ਤੁਹਾਡੇ ਘਰੇ ਕਦੋਂ ਹੁੰਦਾ?
ਸਾਡੇ ਜੀ 2008 ਹੈ ਜੀ।
2008 ਦੇ ਵਿੱਚ ਜਨਮ ਹੁੰਦਾ ਤੇ 2008 ਦੇ ਵਿੱਚ ਜਨਮ ਹੁੰਦਾ।
8 ਦੇ ਹੈ ਨਾ? ਹਾਂ, 2008 ਦਾ ਹੀ ਹੈ ਜੀ।
ਅੱਛਾ ਬਾਈ ਸੰਧੂ ਵੀਰੇ, ਕਦੋਂ ਜਨਮ ਹੁੰਦਾ ਇਸ ਗੁੜੀਆ ਦਾ, ਉਦੋਂ ਕੀ ਲੱਗਿਆ, ਕਦੋਂ ਤੁਹਾਨੂੰ ਪਤਾ ਲੱਗਿਆ ਕਿ ਯਾਰ ਇਹ ਜਿਹੜੀ ਕੁੜੀ ਹੈ ਇਹਨੂੰ ਪਿਛਲੇ ਜਨਮ ਦੀਆਂ ਗੱਲਾਂ ਯਾਦ?
ਮੇਰੇ ਪਤਾ ਗੱਲ ਕਿ ਇਹ ਚਲਾਕ ਤਾਂ ਪਹਿਲੇ ਦਿਨ ਤੋਂ ਹੀ ਬਹੁਤ ਜ਼ਿਆਦਾ ਸੀ। ਜਦੋਂ ਮੇਰੇ ਕੋਲ ਨਾ ਇੱਕ ਪਹਿਲਾਂ ਮਰੂਤੀ ਕਾਰ ਹੁੰਦੀ ਸੀ ਉਹ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਚੜ੍ਹਦੇ ਪੰਜਾਬ ਦੇ ਅੰਦਰ ਇੱਕ ਸਿੱਖ ਸਰਦਾਰ ਦੇ ਘਰ ਇੱਕ ਚਮਤਕਾਰ ਹੋਇਆ, ਇੱਕ ਅਨੋਖਾ ਵਾਕਿਆ ਹੋਇਆ ਹੈ। ਸਰਦਾਰ ਜੀ ਦੀ ਜਿਹੜੀ ਧੀ ਏ, ਉਹਨੇ ਦੁਬਾਰਾ ਜਨਮ ਲਿਆ, ਮਤਲਬ ਪੁਨਰ ਜਨਮ ਉਹਨਾਂ ਦਾ ਹੋਇਆ ਹੈ। ਕੀ ਮੁਕੰਮਲ ਡਿਟੇਲ ਇਸ ਮੁਤਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਹੱਥ 'ਚ ਹੈ ਇਹ ਕੋਈ ਕੁੜੀ ਪਿਛਲੇ ਜਨਮ 'ਚ ਰੱਖਦੀ ਹੈ, ਉਸ ਤੋਂ ਬਾਅਦ ਕੁੜੀ ਦਾ ਦੁਬਾਰਾ ਜਨਮ ਹੁੰਦਾ ਹੈ ਅਤੇ ਦੁਬਾਰਾ ਜਨਮ ਦੇ ਵਿੱਚ ਉਸ ਘਰੇ ਜਾ ਕੇ ਕੁੜੀ ਹੈ ਜਿਹੜੀ ਇਸ ਘੜੀ ਨੂੰ ਚੱਕਦੀ ਹੈ। ਵੈਸੇ ਤੁਸੀਂ ਕਹੋਗੇ ਕਿ ਯਕੀਨ ਕਰਨ ਵਾਲੀ ਗੱਲ ਨਹੀਂ, ਪਰ ਕਰਨਾ ਪਊਗਾ ਯਕੀਨ। ਕਿਉਂ ਕਰਨਾ ਪਊਗਾ? ਕਿਉਂਕਿ ਸਬੂਤ ਹੀ ਕੁਝ ਐਸੇ ਕੁੜੀ ਨੇ ਪੇਸ਼ ਕਰੇ ਕਿ ਪੂਰਾ ਪਿੰਡ ਇਸ ਗੱਲ ਨੂੰ ਮੰਨਦਾ ਹੈ। ਕੁਝ ਕੁ ਲੋਕ ਇਹਨਾਂ ਗੱਲਾਂ ਦੇ ਉੱਪਰ ਸਵਾਲ ਵੀ ਚੱਕਦੇ ਨੇ, ਉਹਨਾਂ ਦੀ ਗੱਲ ਵੀ ਬਾਈ ਹੋਰਾਂ ਨਾਲ ਕਰਾਂਗੇ। ਇੱਕ ਕੁੜੀ ਹੈ ਜਿਸ ਦੀ ਕਿ ਪਿਛਲੇ ਜਨਮ ਦੀ ਸਟੋਰੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ। ਕੁਝ ਕੁ ਲੋਕ ਕਿੰਤੂ ਪਰੰਤੂ ਵੀ ਕਰ ਰਹੇ ਨੇ। ਇਹ ਬੱਚੀ ਬੈਠੀ ਹੈ ਮੇਰੇ ਨਾਲ, ਇਹਨਾਂ ਦੇ ਫਾਦਰ ਸਾਹਿਬ ਬੈਠੇ ਨੇ ਸੰਧੂ ਸਾਹਿਬ। ਅਤੇ ਇਹ ਜਿਹੜੀ ਘੜੀ ਹੈ ਇਸ ਦਾ ਮੈਂ ਜ਼ਿਕਰ ਅੱਗੇ ਕਰੂੰਗਾ, ਪਰ ਤੁਹਾਨੂੰ ਦੱਸਤਾ ਹੈ ਕਿ ਇਹ ਕੁੜੀ ਹੈ ਜਿਹੜੀ ਘੜੀ ਪਿਛਲੇ ਜਨਮ 'ਚ ਆਪਦੇ ਘਰੇ ਇਸ ਨੇ ਰੱਖੀ ਤੇ ਜਦੋਂ ਦੁਬਾਰੇ ਜਨਮ ਹੁੰਦਾ ਫਿਰ ਜਾ ਕੇ ਉਸੇ ਘਰੇ ਚੱਕੀ। ਤਾਂ ਆਹ ਲੈ ਪੁੱਤ ਘੜੀ ਪਹਿਲਾਂ ਤਾਂ। ਤੇ ਇਸ ਬੱਚੀ ਦੀ ਸਟੋਰੀ ਤੁਸੀਂ ਨੇ ਸੋਸ਼ਲ ਮੀਡੀਆ ਦੇ ਉੱਪਰ ਦੇਖ ਹੀ ਲਈ ਹੋਣੀ। ਬਾਈ ਜੀ, ਤੁਹਾਡਾ ਨਾਮ ਕਿਹੜਾ ਤੇ ਪਿੰਡ ਕਿਹੜਾ?
ਵੀਰੇ, ਮੇਰਾ ਨਾਮ ਤਰਨਜੀਤਪਾਲ ਸਿੰਘ ਸੰਧੂ ਹੈ। ਸਾਡਾ ਪਿੰਡ ਫਤਿਹਗੜ੍ਹ ਪੰਜਗਰੀਆਂ, ਮਲੇਰਕੋਟਲਾ ਬਰਨਾਲਾ ਰੋਡ ਤੇ ਪੈਂਦਾ ਗਾ। ਸੰਗਰੂਰ ਦਾ ਲਾਸਟ ਪਿੰਡ ਆ ਸਾਡਾ। ਡਿਸਟ੍ਰਿਕਟ ਸਾਡੀ ਸੰਗਰੂਰ ਆ, ਤਹਿਸੀਲ ਸਾਡੀ ਧੂਰੀ ਆ।
ਅੱਛਾ ਬਾਈ,
ਸਾਨੂੰ ਲਾਗੇ ਸ਼ਹਿਰ ਮਲੇਰਕੋਟਲਾ, ਸ਼ੇਰਪੁਰ ਇਹ ਪੈਂਦੇ ਆ ਜੀ।
ਇਹ ਪੈਂਦਾ ਨੇ। ਤੇ ਜਿਵੇਂ ਤੁਸੀਂ ਨੇ ਦੇਖਿਆ ਕਿ ਕੁੜੀ ਹੈ ਜਿਹੜੀ ਇਹ ਦੱਸਦੀ ਹੈ ਪਿਛਲੇ ਜਨਮ ਦੀਆਂ ਗੱਲਾਂ ਕਿ ਮੈਂ ਅਲਾਲ ਪਿੰਡ ਪੈਂਦਾ, ਨਾਲ ਹੀ ਅਲਾਲਾਂ ਕਹਿ ਦਿੰਦੇ ਆ, ਸੰਗਰੂਰ 'ਚ ਹੀ ਪੈਂਦਾ। ਤੇ ਇਹ ਕੁੜੀ ਦੱਸਦੀ ਹੈ ਕਿ ਮੇਰਾ ਜਨਮ ਉੱਥੇ ਹੋਇਆ ਸੀ, ਪਹਿਲਾਂ ਬੱਸ ਥੱਲੇ ਆ ਕੇ ਮਰ ਗਈ ਸੀ। ਕੁਝ ਕੁ ਲੋਕਾਂ ਨੇ ਨਾ ਕਿੰਤੂ ਪਰੰਤੂ ਵੀ ਕਰੀ। ਬਾਈ ਪਹਿਲਾਂ ਤਾਂ ਮੈਂ ਚਾਹੂੰਗਾ ਕਿ ਇਸ ਬੱਚੀ ਦੇ ਮੂੰਹੋਂ ਮੈਂ ਥੋੜ੍ਹੀ ਸੁਣ ਲਾਂ ਗੱਲਬਾਤ, ਲੋਕਾਂ ਨਾਲ ਸਾਂਝੀ ਕਰ ਲਾਂ, ਉਸ ਤੋਂ ਬਾਅਦ ਆਪਾਂ ਅਗਲੀ ਗੱਲਬਾਤ ਗੱਲ ਹੈ ਜਿਹੜੀ ਉਸ ਤੋਂ ਬਾਅਦ ਵਧਾਂਗੇ। ਪੁੱਤਰ ਤੁਹਾਡਾ ਨਾਮ ਕੀ ਹੈ?
ਗੁਰਜੋਤ ਕੌਰ।
ਗੁਰਜੋਤ ਕੌਰ। ਤੇ ਜਦੋਂ ਪਿਛਲਾ ਜਨਮ ਸੀ ਉਦੋਂ ਨਾਮ ਕੀ ਸੀ?
ਸੁਮਨਦੀਪ ਕੌਰ।
ਸੁਮਨਦੀਪ ਕੌਰ। ਅੱਛਾ, ਕਹਿੰਦੇ ਨੇ ਵੀ ਤੁਹਾਨੂੰ ਪਿਛਲੇ ਜਨਮ ਦੀਆਂ ਜਿਹੜੀਆਂ ਗੱਲਾਂ ਨੇ ਯਾਦ ਨੇ, ਸੱਚੀਓ ਯਾਦ ਨੇ?
ਹਾਂਜੀ।
ਕੁਝ ਕੁ ਲੋਕ ਕਹਿੰਦੇ ਨੇ ਕੁੜੀ ਝੂਠ ਬੋਲਦੀ ਆ।
ਨਹੀਂ ਜੀ।
ਯਾਦ ਨੇ ਸੱਚੀਓ?
ਹਾਂਜੀ।
ਯਾਦ ਨੇ। ਤੇ ਉਸ ਘਰੇ ਤੁਹਾਡੀ ਕਦੋਂ ਤੁਸੀਂ ਜਾਣੀ ਕਿ ਕਿੰਨੀ ਉਮਰ ਸੀ ਜਦੋਂ ਤੁਹਾਡੀ ਬੱਸ ਥੱਲੇ ਆਏ ਤੁਸੀਂ?
17-18 ਸਾਲ।
ਹੋਇਆ ਕੀ ਸੀ ਉਸ ਦਿਨ ਦੀ ਸਾਰੀ ਘਟਨਾ ਦੱਸੋ।
ਜਦੋਂ ਮੈਂ ਕਾਪੀ ਡਿੱਗ ਗਈ ਸੀ, ਜਦੋਂ ਉਹ ਚੱਕਣ ਲੱਗੀ ਉਦੋਂ ਸੈਂਡਲ ਲੈ ਗਏ, ਜਦੋਂ ਸੈਂਡਲ ਪਾਉਣ ਲੱਗੀ ਉੱਤੋਂ ਦੀ ਬੱਸ ਲੰਘ ਗਈ।
ਕਿੱਥੇ ਜਾ ਰਹੇ ਸੀ ਤੁਸੀਂ?
ਸਕੂਲ ਨੂੰ।
ਸਕੂਲ ਨੂੰ ਜਾ ਰਹੇ ਸੀ ਤੁਸੀਂ। ਅੱਛਾ, ਉਸ ਤੋਂ ਬਾਅਦ ਡੈਥ ਹੋ ਜਾਂਦੀ, ਉਸ ਤੋਂ ਬਾਅਦ ਕੁਛ ਅੱਗੇ ਯਾਦ ਆ ਵੀ ਕਦੋਂ ਡੈਥ ਹੁੰਦੀ ਹੈ, ਫਿਰ ਕੀ ਉਸ ਤੋਂ ਬਾਅਦ ਕੀ ਹੋਇਆ?
ਨਹੀਂ, ਉਹਦੇ ਮੈਨੂੰ ਕਾਲਾ ਧੁੰਦਲਾ ਧੁੰਦਲਾ ਦੀਂਦਾ ਹੁੰਦਾ ਸੀ, ਮੈਂ ਉੱਥੇ ਫਿਰੀ ਜਾਂਦੀ ਸੀ ਉਹ ਕਾਲੇ ਧੁੰਦਲੇ ਜਿਹੇ 'ਚ।
ਅੱਛਾ, ਤੇ ਬਾਈ ਜੀ, ਇਸ ਬੱਚੀ ਦਾ ਜਨਮ ਤੁਹਾਡੇ ਘਰੇ ਕਦੋਂ ਹੁੰਦਾ?
ਸਾਡੇ ਜੀ 2008 ਹੋਇਆ ਜੀ।
2008 ਦੇ ਵਿੱਚ ਜਨਮ ਹੁੰਦਾ ਤੇ
8 ਦੇ ਨਾ? ਹਾਂ, 2008 ਦਾ ਹੀ ਹੈ ਜੀ।
2008 ਦੇ ਵਿੱਚ ਜਨਮ ਹੁੰਦਾ। ਅੱਛਾ ਬਾਈ ਸੰਧੂ ਵੀਰੇ, ਕਦੋਂ ਜਨਮ ਹੁੰਦਾ ਇਸ ਗੁੜੀਆ ਦਾ, ਉਦੋਂ ਕੀ ਲੱਗਿਆ, ਕਦੋਂ ਤੁਹਾਨੂੰ ਪਤਾ ਲੱਗਿਆ ਕਿ ਯਾਰ ਇਹ ਜਿਹੜੀ ਕੁੜੀ ਹੈ ਇਹਨੂੰ ਪਿਛਲੇ ਜਨਮ ਦੀਆਂ ਗੱਲਾਂ ਯਾਦ?
ਮੇਰੇ ਪਤਾ ਗੱਲ ਕਿ ਇਹ ਚਲਾਕ ਤਾਂ ਪਹਿਲੇ ਦਿਨ ਤੋਂ ਹੀ ਬਹੁਤ ਜ਼ਿਆਦਾ ਸੀ।
ਹੂੰ
ਜਦੋਂ ਮੇਰੇ ਕੋਲ ਨਾ ਇੱਕ ਪਹਿਲਾਂ ਮਰੂਤੀ ਕਾਰ ਹੁੰਦੀ ਸੀ, ਉਹਦੀ ਕੋਈ ਪ੍ਰੋਬਲਮ ਆ ਗਈ, ਉਹਨੂੰ ਧੱਕਾ ਲਾਉਣਾ ਪੈਂਦਾ ਸੀ ਸਵੇਰੇ ਸਵੇਰੇ ਪਹਿਲੇ ਟਾਈਮ ਇੱਕ ਵਾਰ।
ਹੂੰ ਹੂੰ
ਜਦੋਂ ਨਾ ਮੈਂ ਗੱਡੀ 'ਚ ਬੈਠਣ ਲਈ ਤਿਆਰ ਹੋਣਾ, ਇਹ ਛੋਟੀ ਜਿਹੀ ਸੀ, ਰੁੜ ਕੇ ਉਹਦੇ ਮਗਰ ਆ ਖੜਿਆ ਕਰੇ ਕਾਰ ਦੇ।
ਅੱਛਾ ਬਾਈ। ਹੂੰ
ਮੇਰਾ ਡੈਡੀ ਇਹ ਕਹੀ ਜਾ ਕਰੋ ਇਹ ਮਰ ਜੂ, ਐਂ ਕਰ ਜੂ ਭਾਈ, ਇਹਨੂੰ ਚੱਕ ਕੇ ਪਰਾਂ ਕਰ। ਫਿਰ ਉਸ ਤੋਂ ਬਾਅਦ ਇਹ ਹੌਲੀ ਹੌਲੀ ਜਦੋਂ ਵੱਡੀ ਹੁੰਦੀ ਗਈ, ਇਹਨੇ 2.5-3 ਸਾਲ ਦੀ ਉਮਰ ਜਾ ਕੇ ਥੋੜ੍ਹਾ ਥੋੜ੍ਹਾ ਬੋਲਣ ਲੱਗ ਗਈ।
ਹੂੰ
ਇਹ ਮੇਰੇ ਡੈਡੀ ਦੀ ਬਾਂਹ ਫੜ ਕੇ ਬਾਹਰ ਲੈ ਗਈ ਖਿੱਚ ਕੇ, ਕਹਿੰਦੀ ਵੀ ਮੇਰਾ ਪਿੰਡ ਇੱਧਰ ਆ ਲਾਲਾ।
ਅੱਛਾ।
ਉਹ ਕਹਿੰਦਾ ਨਹੀਂ ਪੁੱਤ, ਤੇਰਾ ਪਿੰਡ ਇੱਧਰ ਨਹੀਂ, ਆਪਣਾ ਪਿੰਡ ਤਾਂ ਇੱਧਰ ਹੈਗਾ।
ਹੂੰ
ਕਹਿੰਦੀ ਨਹੀਂ ਇੱਧਰ ਆ, ਮੇਰੇ ਪਿੰਡ ਕੋਲ ਦੀ ਰੇਲ ਗੱਡੀ ਜਾਂਦੀ ਹੈਗੀ।
ਇਹ ਪਹਿਲਾ ਚਾਂਸ ਸੀ ਕੁੜੀ ਦਾ?
ਹਾਂ, ਪਹਿਲਾ ਚਾਂਸ ਸੀ। ਫਿਰ ਮੇਰੇ ਡੈਡੀ ਨੇ ਮੇਰੇ ਮਾਤਾ ਨਾਲ ਦੱਸਿਆ ਵੀ ਇਹ ਐਂ ਕਹਿੰਦੀ ਆ, ਤੇ ਮੇਰੀ ਮਾਤਾ ਨੇ ਬਿਆਨ ਕਾਲਜ ਕਰਤੀ।
ਹੂੰ
ਮੈਨੂੰ ਤਾਂ ਕਿਉਂ, ਮੈਂ ਤਾਂ ਸਵੇਰੇ ਨਿਕਲ ਜਾਂਦੀ, ਸ਼ਾਮ ਨੂੰ ਮੁੜਦਾ ਹੀ ਨਹੀਂ ਰਹੇ।
ਹੂੰ
ਮੈਨੂੰ ਵੀ ਜ਼ਿਆਦਾ ਉਹ ਗੱਲਾਂ ਕਰਦੇ, ਮੈਂ ਕਿਹਾ ਚਲੋ ਊਈਂ ਕੀ ਕਹਿੰਦਾ ਸੁਪਨਾ ਆਇਆ ਹੁੰਦਾ, ਮੈਂ ਵੀ ਗੱਲ ਨੂੰ ਟਾਲਤੀ ਸੀ।
ਹੂੰ
ਉਸ ਤੋਂ ਬਾਅਦ ਮੈਂ, ਮੇਰੀ ਮਿਸਿਜ, ਮੇਰੇ ਦੋ ਬੱਚੇ ਹੋਰ, ਇੱਕ ਇਹ, ਅਸੀਂ ਪੰਜੇ ਜਣੇ। ਮੇਰੇ ਕੋਲ ਇੱਕ ਸੈਂਟ ਗੱਡੀ ਸੀ, ਮੈਂ ਜਾ ਰਿਹਾ ਸੀ ਰਸਤੇ 'ਚ ਅਤੇ ਉੱਥੇ ਫਾਟਕ ਲਾਗੇ ਰੇਲਵੇ ਕਰਾਸਿੰਗ 'ਤੇ, ਉੱਥੇ ਖੜ੍ਹ ਗਏ ਅਤੇ ਉੱਧਰ ਰੇਲ ਆ ਗਈ।
ਹੂੰ
ਇਹ ਬੈਠੀ ਬੈਠੀ ਬੋਲਦੀ ਆ ਪਿੱਛੇ, ਕਹਿੰਦੀ ਡੈਡੀ ਇਹਦੇ ਵਿੱਚ ਐਂ ਹੁੰਦੀਆਂ ਨੇ ਉਹ ਬੈਠਣ ਵਾਲੀਆਂ ਸੀਟਾਂ, ਉਹਨੂੰ ਐਂ ਤਾਹਾਂ ਕਰ ਦੋ ਪੈ ਜਾਂਦਾ ਬੰਦਾ, ਐਂ ਥੱਲੇ ਕਰ ਲਓ ਬੰਦਾ ਬਹਿ ਜਾਂਦਾ ਗਾ।
ਹੂੰ ਟ੍ਰੇਨ ਜਾ ਰਹੀ ਸੀ, ਟ੍ਰੇਨ ਨੂੰ ਦੇਖ ਕੇ ਬੋਲਦੀ ਹੈ।
ਹਾਂ, ਟ੍ਰੇਨ ਨੂੰ ਦੇਖ ਕੇ ਦੱਸਣ ਲੱਗ ਗਈ ਮੈਨੂੰ।
ਹੂੰ
ਮੈਂ ਕਿਹਾ ਵੀ ਤੈਨੂੰ ਕਿਵੇਂ ਪਤਾ ਇਹ ਗੱਲ ਦਾ?
ਹੂੰ
ਕਹਿੰਦੀ ਮੈਂ ਮੇਰੇ ਡੈਡੀ ਨਾਲ ਜਾਂਦੀ ਹੁੰਦੀ ਸੀ। ਮੈਂ ਕਿਹਾ ਮੈਂ ਤੈਨੂੰ ਕਦੋਂ ਲੈ ਕੇ ਆਇਆ? ਕਹਿੰਦੀ ਤੂੰ ਨਹੀਂ, ਦੂਜਾ ਡੈਡੀ, ਉੱਧਰਲਾ ਡੈਡੀ।
ਅੱਛਾ, ਤੁਸੀਂ ਹੈਰਾਨ ਹੋ ਗਏ ਹੋਵੋਗੇ ਵੀ।
ਹਾਂ, ਮੈਂ ਕਿਹਾ ਵੀ ਤੇਰਾ ਕਿੱਥੇ? ਕਹਿੰਦੀ ਲਾਲਾਂ ਵਾਲਾ ਡੈਡੀ ਮੇਰਾ, ਮੈਂ ਉਹਦੇ ਨਾਲ ਜਾਂਦੀ ਹੁੰਦੀ ਟ੍ਰੇਨ 'ਚ। ਕਿਉਂ ਜਿਹੜਾ ਉਹ ਇਹਦਾ ਡੈਡੀ ਆ ਲਾਲਾਂ ਵਾਲਾ, ਉਹ ਨਾ ਆਰਜੀ ਤੌਰ 'ਤੇ ਰੇਲਵੇ ਵਾਲਿਆਂ ਨਾਲ ਕੰਮ ਕਰਦਾ ਹੁੰਦਾ ਸੀ। ਕਿਉਂ ਉੱਥੇ ਰੇਲਵੇ ਸਟੇਸ਼ਨ ਹੈਗਾ, ਉੱਥੇ ਉਹਦੀ ਮਿੱਤਰਤਾ ਹੈਗੀ ਬੰਦੇ ਦੀ, ਉਹਨਾਂ ਨਾਲ ਕੰਮ ਕਰਦਾ ਸੀ।
ਅੱਛਾ ਜੀ।
ਚਲੋ ਫਿਰ ਮੈਂ ਮੇਰੀ ਮਾਤਾ ਨੂੰ ਆ ਕੇ ਦੱਸਿਆ, ਮੈਂ ਕਿਹਾ ਬੀਬੀ ਇਹ ਐਂ ਕਹਿੰਦੀ, ਕਹਿੰਦੀ ਉਹ ਤਾਂ ਬਹੁਤ ਟਾਈਮ ਦੀ ਕਹਿੰਦੀ ਹੈਗੀ।
ਹੂੰ
ਮੈਂ ਕਿਹਾ ਵੀ ਚਲੋ ਠੀਕ ਆ। ਫਿਰ ਉਸ ਤੋਂ ਬਾਅਦ ਅਸੀਂ ਪਾਠ ਪ੍ਰਕਾਸ਼ ਕਰਾਉਂਦੇ ਹੁੰਦੇ ਸੀ ਘਰੇ, ਹੁਣ ਵੀ ਅਸੀਂ ਕਰਾਉਂਦੇ ਹਾਂ, ਸਾਡੇ ਸਿਹਤ ਨੂੰ ਭੋਗ ਪੈ ਹਟਿਆ ਹਟੇਗਾ।
ਹੂੰ ਹੂੰ
ਅਤੇ ਸਾਡੇ ਜਿਹੜਾ ਪਾਠੀ ਆਇਆ ਸੀ ਗ੍ਰੰਥੀ, ਸਾਡੇ ਪਿੰਡ ਗੁਰਦੁਆਰਾ ਸਾਹਿਬ 'ਚ ਲੱਗਿਆ ਸੀ, ਉਹ ਸੇਵਾ ਕਰਦਾ ਸੀ, ਉਹ ਅਲਾਣਾ ਪਿੰਡ ਦਾ ਸੀ।
ਹੂੰ
ਸਾਡੀ ਮਾਤਾ ਨੇ ਉਹਦੇ ਨਾਲ ਗੱਲ ਦੱਸੀ ਵੀ ਬਾਬਾ ਜੀ ਸਾਡੇ ਘਰੇ ਕੁੜੀ ਆ ਇੱਕ, ਜਨਮ ਹੋਇਆ ਦਾ, ਵੱਡੇ ਦੀ ਕੁੜੀ ਆ, ਮੈਨੂੰ ਵੱਡਾ ਕਹਿੰਦੇ ਨੇ, ਵੀ ਵੱਡੇ ਦੀ ਕੁੜੀ ਹੈਗੀ, ਵੀ ਉਹ ਕਹਿੰਦੀ ਮੇਰਾ ਪਿੰਡ ਅਲਾਣਾ ਗਾ, ਵੀ ਮੈਂ ਮਰ ਗਈ ਸੀ ਉੱਥੇ, ਐਕਸੀਡੈਂਟ ਹੋ ਗਿਆ ਸੀ ਮੇਰਾ।
ਹੂੰ
ਉਹਨੇ ਜਾ ਕੇ ਪਿੰਡ ਉੱਥੇ ਅਨਾਉਂਸਮੈਂਟ ਕਰਾਈ ਵੀ ਆਪਣੇ ਪਿੰਡੋਂ ਕੋਈ ਕੁੜੀ ਦਾ ਡੈਥ ਹੋਈ ਹੈਗੀ, ਵੀ ਉਹਦਾ 5 ਗ੍ਰਹਿ ਜਨਮ ਹੋਇਆ, ਵੀ ਜੇ ਕਿਸੇ ਦੀ ਹੈਗੀ ਆ ਤਾਂ ਉੱਥੇ ਜਾ ਕੇ ਪਤਾ ਕਰ ਸਕਦੇ ਹੋ।
ਹੂੰ ਹੂੰ
ਉਸ ਤੋਂ ਬਾਅਦ ਇਹਦਾ ਡੈਡੀ ਅਤੇ ਇੱਕ ਉੱਥੇ ਰੇਲਵੇ ਕਰਾਸਿੰਗ 'ਤੇ ਲੱਗਿਆ ਹੋਇਆ ਬੰਦਾ, ਉਹ ਦੋ ਜਣੇ ਇੱਥੇ ਆਏ ਆਪਣੇ ਘਰੇ।
ਹੂੰ
ਉਹਨਾਂ ਕੋਲ ਫੋਟੋ ਸੀ, ਮੈਂ ਉਸ ਦਿਨ ਮੈਂ ਘਰੇ ਸੀ ਕੁਦਰਤੀ, ਉਹਨਾਂ ਕੋਲ ਫੋਟੋਆਂ ਸੀ ਇਹਦੀ 8ਵੀਂ ਕਲਾਸ ਵਾਲੀਆਂ, 9ਵੀਂ ਵਾਲੀਆਂ, 10ਵੀਂ ਵਾਲੀਆਂ, ਕਾਫੀ ਫੋਟੋਆਂ ਸੀ ਉਹਨਾਂ ਕੋਲ, ਕਈ ਗਰੁੱਪ ਫੋਟੋਆਂ ਲਈ ਫਿਰਦੇ ਸੀ।
ਹੂੰ ਹੂੰ
ਅਤੇ ਉਹ ਜਦੋਂ ਆਏ, ਇਹ ਜਦੋਂ ਉਹ ਬੰਦਾ ਆ ਗਿਆ, ਇਹ ਕਹਿੰਦੀ ਮੇਰਾ ਡੈਡੀ ਆ ਗਿਆ।
ਹੂੰ
ਮੈਂ ਕਿਹਾ, ਕਿਹੜਾ ਤੇਰਾ ਡੈਡੀ? ਕਹਿੰਦੀ ਉਹ ਆ।
ਅੱਛਾ।
ਉਹ ਇਹਦਾ ਡੈਡੀ ਇਹਨੂੰ ਦੇਖ ਕੇ ਰੋਣ ਲੱਗ ਗਿਆ।
ਅੱਛਾ।
ਵੀ ਰੋਣਾ ਹੀ ਆ। ਉਹ ਚਲੋ ਉਹ ਦੂਜੇ ਬੰਦੇ ਨੇ ਉਹਨੂੰ ਘੂਰਤਾ ਗੁੱਸੇ 'ਚ, ਕਹਿੰਦਾ ਚੁੱਪ ਕਰ, ਕਹਿੰਦਾ ਉਹ ਨਾ ਕਰ, ਕਹਿੰਦਾ ਮੈਂ ਆਪ ਹੀ ਪੁੱਛੂੰ। ਉਹ ਕਹਿੰਦਾ ਚਲੋ ਠੀਕ ਆ, ਪੁੱਛੀ ਗਏ। ਉਹਨੇ ਚਲੋ ਅਸੀਂ ਬਿਠਾ ਲਿਆ, ਚਾਹ ਪਾਣੀ ਰੱਖਿਆ ਸੀ, ਇਹ ਉਹਨਾਂ ਭੱਜ ਕੇ ਉਹਦੇ ਕੋਲ ਵਗ ਗਈ ਆਪਣੇ ਆਪਣੇ ਡੈਡੀ ਕੋਲੇ।
ਉਹਦੇ ਬਾਪ ਲਈ।
ਚਲੋ ਬੈਠੇ, ਉਸ ਤੋਂ ਬਾਅਦ ਉਹ ਬੰਦਾ ਜਿਹੜਾ ਦੂਜਾ ਰੇਲਵੇ ਕ੍ਰਾਸਿੰਗ ਵਾਲਾ ਸੀ, ਮੁਲਾਜ਼ਮ ਸੀ, ਉਹ ਇਹਨੂੰ ਫੋਟੋਆਂ ਦਿਖਾਉਣ ਲੱਗ ਗਿਆ।
ਅੱਛਾ ਬਈ।
ਕਹਿੰਦਾ ਕੁੜੀ ਤੇਰਾ ਨਾਂ ਕੀ ਆ? ਕਹਿੰਦਾ ਮੇਰਾ ਨਾਂ ਸੋਮਾ। ਉਹਦਾ ਸੁਮਨਦੀਪ ਨਾਂ ਸੀ, ਇਹਨੂੰ ਸੋਮਾ ਕਹਿੰਦੇ ਸੀ।
ਹੂੰ ਹੂੰ ਹੂੰ
ਕਹਿੰਦੀ ਤੂੰ ਸੋਮਾ? ਕਹਿੰਦੀ ਹਾਂ। ਕਹਿੰਦੀ ਤੂੰ, ਮੈਂ ਕਹਿੰਦੀ ਇਹ ਮੇਰਾ ਡੈਡੀ ਆ, ਮੇਰੇ ਮਰ ਗਈ ਸੀ, ਮੈਂ ਫੇਰ ਇੱਥੇ ਆ ਗਈ।
ਹੂੰ
ਕਹਿੰਦੀ ਤੇਰੀ ਆਜ ਤੂੰ ਫੋਟੋ ਸਿਆਣੀ? ਕਹਿੰਦੀ ਹਾਂ। ਇਹਨੇ 8ਵੀਂ ਕਲਾਸ ਦੀ ਫੋਟੋ ਵੀ ਸਿਆਣੀ, ਹੇੜੀ ਕੇ ਪੜ੍ਹਦੀ ਸੀ ਇਹ,
ਹੂੰ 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 ਇਹ ਠੀਕ ਹੂੰ
ਹੇੜੀ ਕੇ, ਤੇ 8ਵੀਂ ਕਲਾਸ ਦੀ ਫੋਟੋ ਵੀ ਪਹਿਚਾਣੀ, ਤੇ ਫਿਰ ਇਹਨੇ 9ਵੀਂ ਦੀ ਵੀ ਫੋਟੋਆਂ ਸਿਆਣੀਆਂ, ਫਿਰ 10ਵੀਂ ਦੀ ਕਲਾਸ ਦੀਆਂ ਫੋਟੋ ਸਿਆਣੀਆਂ।
ਹੂੰ। ਅੱਛਾ।
ਹਾਂਜੀ, ਕਿਉਂ ਇਹ 9ਵੀਂ ਤੇ 10ਵੀਂ ਲਾਲਾ ਸਕੂਲ 'ਚ ਕਰਦੀ ਸੀ ਇਹ ਮੂਲਵਾਲ ਮੂਲਵਾਲ ਇਹਦੀਆਂ ਫੋਟੋਆਂ ਸੀ।
ਹਮੂਲ ਵਾਲੇ।
ਫਿਰ ਇਹਨੇ ਆ ਦੋ ਫੋਟੋਆਂ, ਇੱਕ ਫੋਟੋ ਆ ਜਿਹੜੀ ਗਰੁੱਪ ਫੋਟੋ ਹੈਗੀ ਆਹ, ਇਹ ਉਹ ਫੋਟੋਆਂ 'ਚ ਰੱਖ ਲਈ ਸੀ ਇਹਨੇ ਆਹ।
ਹੂੰ ਹੂੰ। ਅੱਛਾ, ਆਹ ਫੋਟੋ ਫੋਟੋ ਵੀ ਮੈਂ ਦਿਖਾ ਦਿੰਦਾ ਤੁਹਾਨੂੰ ਥੋੜੀ ਜਿਹੀ।
ਇਹ ਫੋਟੋ।
ਇਹ ਆ ਬੇਟਾ, ਹੱਥ ਲਾ ਕੇ ਦੱਸਿਓ ਕਿਹੜੀ ਫੋਟੋ।
ਗਿਆ ਸੀ ਮੈਂ ਦੂਸਰੇ ਨੰਬਰ ਤੇ।
ਇਹ ਕਹਿੰਦੇ ਨੇ ਕਿ ਗੁੜੀਆ ਜਦੋਂ ਪਹਿਲੇ ਜਨਮ ਦੇ ਵਿੱਚ ਸੀ ਤਾਂ ਆਹ ਕਿਹੜੀ ਕੁੜੀ ਹੈ, ਇਹ ਇਹਨਾਂ ਦਾ ਪਹਿਲਾ ਜਨਮ ਹੈ। ਤੇ ਅਗਰ ਆਪਾਂ ਉਹ ਇੱਕ ਹੋਰ ਫੋਟੋ ਆ ਪੁੱਤ ਤੁਹਾਡੇ ਲਵੇ, ਤੇ ਇੱਕ ਇਹ ਫੋਟੋ ਹੈ ਜਿਹੜੀ ਇਹ ਇਸ ਗੁੜੀਆ ਦੀ ਜਿਹੜੀ ਪਿਛਲੇ ਜਨਮ ਦੀ ਫੋਟੋ ਹੈ। ਤੇ ਉਸ ਤੋਂ ਬਾਅਦ ਭਾਜੀ ਫਿਰ ਅੱਗੇ ਕੀ ਹੁੰਦਾ?
ਫਿਰ ਜੀ ਉਹ ਜਦੋਂ ਬੰਦੇ ਆ ਕੇ ਮੁੜ ਗਏ, ਉਹਨੂੰ ਸਾਰਾ ਉਹਨਾਂ ਆਪਣੀ ਪੂਰੀ ਤਸੱਲੀ ਕੀਤੀ, ਉਹਨੂੰ ਯਕੀਨ ਹੋ ਗਿਆ ਵੀ ਬਾਕੀ ਸਾਡੀ ਕੁੜੀ ਆ ਇਹ।
ਅੱਛਾ।
ਚਲੋ ਇਹਦਾ ਡੈਡੀ ਕਾਫੀ ਰੋਇਆ ਇੱਥੇ, ਤੇ ਉਸ ਤੋਂ ਬਾਅਦ ਉਹ ਚੱਲ ਗਏ ਪਿੰਡ ਨੂੰ ਜੀ।
ਹੂੰ
ਇਹ ਮੈਨੂੰ ਕਹਿੰਦੇ ਵੀ ਅਸੀਂ ਮਿਲ ਕੇ ਜਾਣਾ ਇੱਥੇ ਆ ਕੇ ਅਸੀਂ। ਮੇਰਾ ਡੈਡੀ ਕਹਿੰਦਾ ਵੀ ਆ ਜਾਓ, ਕਹਿੰਦਾ ਕੋਈ ਗੱਲ ਨਹੀਂ।
ਹੂੰ
ਉਹ ਇੱਥੇ ਜੀ ਦੋ ਤਿੰਨ ਗੱਡੀਆਂ ਭਰ ਕੇ ਆ ਗਏ। ਸਾਡੇ ਪਿੰਡੋਂ ਇੱਕ ਸਾਡੀ ਇੱਕ ਭੂਆ ਲੱਗਦੀ ਆ, ਉਹ ਮਾਨਕੀ ਵਿਆਹੀ ਵੀ ਆ, ਉਹਨਾਂ ਦੀ ਗੁੱਡੀ ਇੱਕ ਉੱਥੇ ਲਾਲਾ ਪਿੰਡ ਵਿਆਹੀ ਵੀ ਆ।
ਹੂੰ ਹੂੰ
ਉਹਨਾਂ ਨੇ ਉੱਥੇ ਗੱਲ ਚੱਲਦੀ ਚੱਲਦੀ ਪਿੰਡ 'ਚ ਰੌਲਾ ਪੈ ਗਿਆ ਵੀ ਹਾਂ ਵੀ ਇਹਨਾਂ ਦੀ ਕੁੜੀ ਜਿਹੜੀ ਮਰੀ ਸੀ ਇੱਥੇ ਬੱਸ ਨਾਲ, ਇਹ ਜਦੋਂ ਸਕੂਲ ਜਾਂਦੀ ਸੀ ਉਦੋਂ ਇਹਦੇ ਉੱਪਰ ਦੀ ਧੂਰੀਆਂ ਦੀ ਬੱਸ ਲੰਘੀ ਸੀ ਜੀ, ਉਹ ਲੇਟ ਸੀ।
ਹੂੰ ਹੂੰ।
ਜਿੱਥੇ ਇਹਦਾ ਐਕਸੀਡੈਂਟ ਹੋਇਆ ਉੱਥੇ ਜਾ ਕੇ ਦੇਖਦਾ ਤਾਂ ਥੋੜ੍ਹਾ ਜਿਹਾ ਵਲ ਪੈਂਦਾ ਗਾ ਸੜਕ ਦੇ ਵਿੱਚ, ਜਿੱਥੇ ਇਹਦੀ ਸੈਂਡਲ ਲਿਆ ਸੀ।
ਅੱਛਾ। ਹੂੰ
ਤੇ ਉਹ ਬੱਸ ਵਾਲਾ ਕਿਤੇ ਰੱਬ ਜਾਣੇ ਕਿਵੇਂ ਜਿਹਦੀ ਮੌਤ ਹੋਣੀ ਸੀ, ਤੇ ਉਹ ਕਦੇ ਹੋਰ ਪਾਸੇ ਦੇਖਣ ਲੱਗ ਗਏ, ਬੱਸ ਦੇ ਥੱਲੇ ਆ ਗਈ। ਉਹ ਪਤਾ ਲੱਗ ਜਦੋਂ ਉਹ ਕਹਿੰਦੇ ਵੀ ਪੰਜ ਗਰਾਈਆਂ ਗਏ, ਉਹ ਕਹਿੰਦੇ ਹੁਣ ਕਿਹੜਾ ਜਾਊ, ਲੋਕ ਡਰਦੇ ਨੇ ਵਾਲੇ ਕਿਸੇ ਦੇ ਘਰ ਜਾ ਕੇ ਆਪਾਂ ਕਿਵੇਂ ਕਹਾਂਗੇ।
ਹੂੰ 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 ਹੂੰ
ਉਹ ਜਦੋਂ ਪਤਾ ਲਿਆ ਕਹਿੰਦੇ ਵੀ ਅਸੀਂ ਕੂਕੇ ਵੱਜਦੇ ਹਾਂ, ਉਹ ਕਹਿੰਦੇ ਵੀ ਕੂਕੇ ਦੇ ਘਰੇ ਆ ਗਈ। ਉਹ ਜਿਹੜੀ ਸਾਡੇ ਭੂਆ ਦੀ ਕੁੜੀ ਆ ਉੱਥੇ ਵਿਆਹੀ ਵੀ, ਉਹ ਕਹਿੰਦੀ ਉਹ ਤਾਂ ਮੇਰੇ ਮਾਮੇ ਦਾ ਘਰ ਹੈਗਾ।
ਹੂੰ।
ਉਹ ਚਲੋ ਨਾਲ ਲੈ ਕੇ ਇੱਥੇ ਦੋ ਤਿੰਨ, ਦੋ ਪਤਾ ਨਹੀਂ ਤਿੰਨ ਗੱਡੀਆਂ ਭਰ ਕੇ ਆ ਗਏ ਜਿੱਥੇ।
ਅੱਛਾ। ਹੂੰ
ਚਲੋ ਬਹੁਤ ਜ਼ਿਆਦਾ ਉਹ ਫਰੂਟ ਵਗੈਰਾ ਲੈ ਕੇ ਆਏ ਇਹਦੀ ਖਾਤਰ।
ਹੂੰ।
ਤੇ ਉਹ ਤੋਂ ਬਾਅਦ ਉਹ ਆ ਕੇ ਸਾਰੀਆਂ ਬੁੜੀਆਂ ਬਹਿ ਗਈਆਂ, 15-20 ਜਣੇ ਸੀ ਉਹ, ਬੁੜੀਆਂ ਬੰਦੇ ਕਾਫੀ। ਇਹਨੇ ਕੱਲਾ ਕੱਲਾ ਬੰਦਾ ਸਿਆਣ ਲਿਆ, ਆਹ ਮੇਰੀ ਪੂਰਾ ਇਕੱਠ ਕਰਕੇ ਆਏ ਜੀ।
ਇਕੱਠ ਕਰਕੇ ਆਏ ਉਹ ਕਦੋਂ ਪਿੰਡੋਂ ਆਏ?
ਹਾਂਜੀ ਹਾਂ।
ਹੂੰ।
ਇਹਨੇ ਕੱਲਾ ਕੱਲਾ ਬੰਦਾ ਸਿਆਣ ਲਿਆ, ਆਹ ਮੇਰੀ ਚਾਚੀ ਆ, ਮੇਰੀ ਤਾਈ ਆ, ਆਹ ਮੇਰੀਆਂ ਦੋ ਭਾਬੀਆਂ ਨੇ, ਇੱਕ ਕਹਿੰਦੀ ਮੇਰੀ ਕੱਚੀ ਭਾਬੀ ਆ, ਇੱਕ ਮੇਰੀ ਪੱਕੀ ਭਾਬੀ ਆ।
ਅੱਛਾ, ਬਿਨਾਂ ਕਿਸੇ ਦੇ ਦੱਸੇ ਕੁੜੀ ਨੇ ਕੱਲੇ ਕੱਲੇ ਦੀ ਬਾਂਹ ਫੜ ਲਈ।
ਕਿਸੇ ਕੁਛ ਨਹੀਂ ਦੱਸਿਆ ਜੀ। ਜਿਹਨੂੰ ਪੱਕੀ ਭਾਬੀ ਕਹਿੰਦੇ ਸੀ, ਉਹ ਜਿਹੜੀ ਉਹ ਕੁੜੀ ਆ, ਉਹਦੇ ਘਰ ਵਾਲਾ ਜਿਹੜਾ ਉਹ ਅਕਾਲੀ ਦਲ ਦਾ ਯੂਥ ਦਾ ਆਗੂ ਆ, ਵਧੀਆ ਮੁੰਡਾ, ਵਧੀਆ ਉਹਦੀ ਪਹਿਚਾਣ ਆ ਗਈ। ਉਹਨੂੰ ਉਹਦੀ ਘਰ ਵਾਲੀ ਨੂੰ ਇਹ ਪੱਕੀ ਭਾਬੀ ਕਹਿੰਦੀ। ਜਦੋਂ ਨੇ ਪੱਕੀ ਭਾਬੀ ਕਿਹਾ, ਇਹ ਮੇਰੇ ਡੈਡੀ ਦੀ ਬੁੱਕਲ 'ਚ ਬੈਠੀ ਸੀ, ਉਹਨਾਂ ਨੇ ਚੱਕ ਕੇ ਆਪਦੀ ਬੁੱਕਲ 'ਚ ਲੈ ਲਿਆ।
ਯਕੀਨ ਹੋ ਗਿਆ ਉਹਨਾਂ ਨੂੰ ਵੀ ਕੁੜੀ ਸੱਚ ਬੋਲ ਰਹੀ ਆ।
ਹਾਂ, ਉਹਨੂੰ ਹਾਂ ਵੀ ਵਾਕਈ ਠੀਕ ਆ। ਚਲੋ ਜੀ, ਫਿਰ ਉਹ ਕਹਿਣ ਲੱਗੀ, ਕਹਿੰਦੀ ਇਹ ਉਹਨੂੰ ਕਹਿੰਦੀ ਭਾਬੀ ਮੇਰਾ ਡੋਲੂ, ਮੈਂ ਤੁਹਾਡੇ ਘਰੇ ਡੋਲੂ ਰੱਖ ਕੇ ਗਈ ਸੀ ਉੱਥੇ ਜਾਂਦੀ ਹੋਈ, ਸੋਮਵਾਰ ਦਾ ਦਿਨ ਸੀ ਹਾਂ, ਜਿਸ ਦਿਨ ਮੌਤ।
ਜਿਸ ਦਿਨ ਮੌਤ ਹੁੰਦੀ ਹੈ ਇਹਦੀ।
ਉਹ ਕਹਿੰਦੀ ਵੀ ਭਾਬੀ ਮੇਰਾ ਡੋਲੂ ਕਿੱਥੇ ਆ? ਉਹ ਕਹਿੰਦੀ ਵੀ ਤੇਰੇ ਡੋਲੂ ਤੇਰੀ ਮੰਮੀ ਲੈ ਗਈ ਤੇਰੀ। ਚਲੋ ਜੀ, ਉਹ ਬੈਠੇ ਰਹੇ। ਫਿਰ ਉਸ ਤੋਂ ਬਾਅਦ ਲੋਕਾਂ ਦਾ ਆਉਣਾ ਜਾਣਾ ਲੱਗ ਗਿਆ ਕਾਫੀ। ਇਹਨਾਂ ਦੇ ਪਿੰਡੋਂ ਮਿਸਤਰੀ ਸੀ, ਉਹ ਵੀ ਇੱਥੇ ਆਇਆ। ਉਹਨੇ ਆ ਕੇ ਕਿਹਾ, ਕਹਿੰਦਾ ਪੁੱਤ ਤੂੰ ਮੈਨੂੰ ਜਾਣਦੀ ਆ? ਕਹਿੰਦੀ ਹਾਂ। ਕਹਿੰਦਾ ਤੁਸੀਂ ਸਾਡੇ ਘਰੇ ਰਹਿੰਦੇ ਹੁੰਦੇ ਸੀ। ਇਹ ਕਹਿੰਦੀ ਫਿਰ ਅਸੀਂ ਤੁਹਾਡਾ ਕੰਮ ਵੀ ਕਰਦੇ ਹੁੰਦੇ ਸੀ।
ਇਹਨੇ ਉਹਨਾਂ ਨੂੰ ਕਿਹਾ।
ਉਹਨੂੰ ਕਹਿੰਦੀ ਚਲੋ ਜੀ, ਉਹ ਰੋ ਪਿਆ ਵਿਚਾਰਾ, ਭਾਵੁਕ ਹੁੰਦਾ ਅਗਲਾ ਕਹਿੰਦਾ ਜਿਹਦੇ ਵੀ ਇੰਨੇ ਟਾਈਮ ਬਾਅਦ ਕੁੜੀ ਮਿਲੀ ਹੈ ਜੀ।
ਹਾਂ। ਹੂੰ।
ਉਸ ਤੋਂ ਬਾਅਦ ਉਹ ਬਾਗੇ। ਉਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਉਹਨੂੰ ਇੱਥੇ ਲੈ ਕੇ ਆਈ। ਚਲੋ ਮੈਂ ਇਹਨੂੰ ਜਦੋਂ ਇੱਥੋਂ ਲਿਜਾਣ ਲਈ ਮੋਟਰਸਾਈਕਲ ਤੇ,
ਵੀ ਉਹਨਾਂ ਦੇ ਘਰੇ ਬੁਲਾਇਆ ਤੁਹਾਨੂੰ ਵੀ ਘਰੇ ਲੈ ਕੇ ਆਈ ਸਾਡੇ, ਕਿੱਥੇ ਦਾ ਜਨਮ ਸੀ ਪਹਿਲਾਂ?
ਹਾਂ ਵੀ ਉਹ ਹਾਂ ਅਲਾਣਾ ਪਿੰਡ ਵੀ ਲੈ ਕੇ ਆਈ।
ਹਾਂ।
ਇਹ 3 3.5 ਸਾਲ ਕੁ ਦੀ ਸੀ ਇੰਨੀ ਕੁ ਬਸ ਉਹ, ਜਾਣੀ ਕਿ ਸਾਲ ਕੁ ਦੇ ਅੰਦਰ ਅੰਦਰ ਇਹ ਸਾਰਾ ਕੁਝ ਵਾਪਰਿਆ ਜੀ।
ਹਾਂ। ਹਾਂ।
ਤੇ ਮੈਂ ਇਹਨੂੰ ਜਦੋਂ ਲੈ ਕੇ ਗਿਆ ਇੱਥੋਂ, ਤੇ ਜਦੋਂ ਸ਼ੇਰਪੁਰ ਵਿੱਚ ਦੀ ਲੰਘਣ ਲੱਗੇ, ਸਾਡਾ ਕਸਬਾ ਪੈਂਦਾ ਸ਼ੇਰਪੁਰ ਛੋਟਾ ਜਿਹਾ, ਇਹ ਮੈਨੂੰ ਕਹਿੰਦੀ ਵੀ ਕੇਲੇ ਲੈ ਲੈ।
ਹਾਂ। ਅੱਛਾ।
ਮੈਂ ਵੀ ਕੇਲੇ ਤਾਂ ਹੀ ਕਰਨੇ ਨੇ।
ਹਾਂ।
ਕਹਿੰਦੀ ਮੇਰੇ ਵੀਰੇ ਨੂੰ ਪਸੰਦ ਬਹੁਤ ਨੇ, ਜਿਹੜਾ ਉਹਦਾ ਉੱਧਰਲਾ ਭਰਾ ਹੈਗਾ, ਉਹਦੇ ਵਾਸਤੇ ਕੇਲੇ।
ਅੱਛਾ, ਉਹਦੇ ਵਾਸਤੇ ਮੰਗ ਕੇ
ਉਹ ਬੰਦਾ ਵਾਕਈ ਕੇਲਿਆਂ ਦਾ ਸ਼ੌਕੀਨ ਹੈਗਾ ਜੀ, ਕੇਲੇ ਖਾਣ ਦੇ ਬਹੁਤ ਸ਼ੌਕੀਨ ਆ ਉਹ ਮੁੰਡਾ, ਉੱਦਾਂ ਵੀ ਸਿਹਤ ਪੱਖੋਂ ਵੀ ਠੀਕ ਹੈਗਾ।
ਹਾਂ। ਹਾਂ। ਹਾਂ।
ਤੇ ਮੈਂ ਕੇਲੇ ਲੈ ਲਏ, ਮੈਂ ਮੂਲੋ ਵਾਲਾ ਰਾਹ ਦੇ ਉੱਪਰ ਜਾ ਕੇ ਇਹਨੂੰ ਤਾਰਤਾ ਮੋਟਰਸਾਈਕਲ ਤੋਂ।
ਹਾਂ। ਅੱਛਾ।
ਮੈਂ ਕਿਹਾ ਵੀ ਲੈ, ਮੈਂ ਤੇਰਾ ਘਰ ਨਹੀਂ ਜਾਣਦਾ, ਜਿੱਥੇ ਤੇਰਾ ਘਰ ਆ ਤੂੰ ਉੱਥੇ ਚੱਲ ਜਾ।
ਹਾਂ। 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 ਹਾਂ।
ਇਹ ਜੀ ਮੇਰੇ ਮੂਹਰੇ ਮੂਹਰੇ ਤੁਰ ਕੇ ਚੱਲ ਗਈ।
ਹਾਂ।
ਇਹ ਮੈਂ ਮੋਟਰਸਾਈਕਲ ਰੋੜ ਕੇ ਇਹਦੇ ਮਗਰ ਮਗਰ ਤੁਰਿਆ, ਕਿਉਂ ਛੋਟੀ ਸੀ, 3, 3.5 ਸਾਲ ਦੇ ਕਰੀਬ ਦੇ ਮਸਾਂ ਸੀ ਇਹ।
ਹਾਂ। ਹਾਂ।
ਮੈਂ ਇਹਦੇ ਮਗਰ ਮਗਰ ਗਈ ਗਿਆ ਜੀ, ਇਹ ਆਪਦੇ ਘਰੇ ਜਾ ਵੜੀ।
ਹਾਂ।
ਇਹਨੇ ਜਾ ਕੇ ਆਪਦੀ ਮਾਂ ਨੂੰ ਜੱਫੀ ਪਾ ਲਈ ਜੀ।
ਅੱਛਾ।
ਉਹ ਕਹਿੰਦੀ ਕੌਣ ਆ? ਕਹਿੰਦੀ ਮੈਂ ਸੋਮਾ। ਕਹਿੰਦੀ ਮੇਰੀ ਸੋਮਾ ਤਾਂ ਮਰ ਗਈ। ਉਹ ਕਹਿੰਦੀ ਨਹੀਂ, ਉਦੋਂ ਮੈਂ ਮਰ ਗਈ ਸੀ, ਹੁਣ ਮੈਂ ਉੱਥੇ ਆਂਗੀ, ਮੈਂ ਮੇਰੇ ਡੈਡੀ ਨਾਲ ਆਈ ਆਂਗੀ।
ਹਾਂ।
ਚਲੋ ਜੀ, ਉਹ ਰੋਣ ਲੱਗ ਗਈ। ਉਦੋਂ ਬਾਅਦ ਜੀ ਹੌਲੀ ਹੌਲੀ ਇਕੱਠ ਹੋਣ ਲੱਗ ਗਿਆ। ਜਿਸ ਦਿਨ ਅਸੀਂ ਗਏ ਸੀ, ਉਸ ਦਿਨ ਗੋਬਿੰਦ ਸਿੰਘ ਲੌਂਗੋਵਾਲ ਜਿਮਨੀ ਚੋਣ ਜਿੱਤੇ ਸੀ ਧੂਰੀ ਤੋਂ।
ਹਾਂ। ਅੱਛਾ।
ਬਹੁਤ ਜ਼ਿਆਦਾ ਉੱਥੇ ਇਕੱਠ ਸੀ।
ਹੂੰ।
ਇਹਨਾਂ ਦੇ ਘਰ ਜਾਣੀ ਕਿ ਉੱਥੇ ਛੋਟਾ ਜਿਹਾ ਪਿੰਡ ਆ, ਉੱਥੇ 250-300 ਬੰਦਾ, ਬੁੜੀਆਂ, ਬੱਚੇ ਬਹੁਤ ਇਕੱਠੇ ਹੋ ਗਏ ਸੀ ਜੀ।
ਹੂੰ।
ਇਹਨੇ ਫਿਰ ਉੱਥੇ ਆਪਦੀ ਮਾਂ ਨੂੰ ਕਿਹਾ, ਕਹਿੰਦਾ ਵੀ ਮੇਰੀ ਘੜੀ ਕਿੱਥੇ ਆ ਗਈ?
ਆਹੀ ਘੜੀ ਕਿਹੜੀ ਮੈਂ ਦਿਖਾ ਰਿਹਾ ਜੀ।
ਆਹ ਘੜੀ ਹੈ ਜੀ।
ਅੱਛਾ।
ਇਹ ਕਹਿੰਦੀ ਮੇਰੀ ਘੜੀ ਕਿੱਥੇ ਆ? ਉਹ ਕਹਿੰਦੀ ਜਿੱਥੇ ਤੂੰ ਘੜੀ ਰੱਖੀ ਆ, ਤੇਰੀ ਘੜੀ ਉੱਥੇ ਹੀ ਪਈ ਆ।
ਹਾਂ। ਹਾਂ।
ਕਹਿੰਦੀ ਕਿੱਥੇ ਰੱਖੀ ਆ? ਕਹਿੰਦੀ ਉਹ ਫੋਟੋ ਤੇ ਪਈ ਆ ਬਰਾਬਰ।
ਹਾਂ।
ਮੇਰੇ ਸਾਹਮਣੇ ਦੀ ਗੱਲ ਆ ਜੀ। ਇਹਨੇ ਤਾਂ ਹੱਥ ਕੀਤਾ, ਉਹਦੇ ਉਹਨਾਂ ਦੀ ਅਲਮਾਰੀ ਬਣਾਈ ਸੀ ਦੀਵਾਰ ਦੇ ਵਿੱਚ, ਜਿਹੜੀ ਅਲਮਾਰੀ ਹੁੰਦੀ ਆ, ਉਹਦੇ ਉੱਪਰ ਇੱਟਾਂ ਦੇ ਉੱਪਰ ਜਿਹੜੀ ਬਣੇ ਹੁੰਦੇ ਥੋੜ੍ਹਾ ਜਿਹਾ ਵੱਧ ਰਿਹਾ, ਉਹਦੇ ਉੱਪਰ ਫੋਟੋ ਪਈ ਸੀ।
ਹਾਂ। ਹਾਂ।
ਫੋਟੋ ਦੇ ਮਗਰ ਘੜੀ ਪਈ ਸੀ। ਜਦੋਂ ਘੜੀ ਚੱਕੀ, ਉਹਦੇ ਉੱਪਰ ਗਰਦ ਗੁਰਦ ਜੰਮੀ ਪਈ ਸੀ, ਘੜੀ ਖੜੀ ਸੀ ਬਿਲਕੁਲ, ਇਹ ਪੂਰੀ ਫੁੱਲ ਗਰਦ ਜੰਮੀ। ਚਲੋ ਇਹਨੇ ਝਾੜਤਾ ਉਹ ਘੜੀ ਕੁੜੀ ਝਾੜੀ। ਫਿਰ ਇਹਨਾਂ ਨੂੰ ਸੂਟ ਮੰਗਿਆ, ਕਹਿੰਦੀ ਮੇਰਾ ਕਾਲਾ ਸੂਟ ਕਿੱਥੇ ਆ?
ਹੂੰ।
ਉਹ ਕਹਿੰਦੇ ਵੀ ਤੇਰੇ ਕੱਪੜੇ ਤਾਂ ਸਾਰੇ ਅਸੀਂ ਫੂਕਤੇ।
ਅੱਛਾ।
ਚਲੋ ਹੁੰਦਾ ਹੀ ਅਗਲੇ ਨੂੰ ਵੀ ਯਾਦ ਆ ਤੋਂ ਜਾਂ ਵੀ ਕੁੜੀ ਕਿਉਂ ਇਸ ਤੋਂ ਪਹਿਲਾਂ ਤਾਂ ਇੱਕ ਭਰਾ ਮਰ ਗਿਆ ਸੀ।
ਹੁੰਦੀ ਆ, ਆਪਾਂ ਨਹੀਂ ਕਈ ਵਾਰੀ। ਹਾਂ। ਅੱਛਾ ਜੀ।
ਇਹ ਦੋ ਭਰਾ ਇੱਕ ਭੈਣ ਸੀ।
ਹਾਂ।
ਪਹਿਲਾਂ ਭਰਾ ਮਰ ਗਿਆ, ਫਿਰ ਇਹਦੀ ਡੈਥ ਹੋ ਗਈ, ਭੈਣ ਮਰ ਗਈ, ਫਿਰ ਇੱਕੋ ਹੀ ਮੁੰਡਾ ਰਹਿ ਗਿਆ। ਹੁਣ ਜਿਹੜੇ ਪੁਰਾਣੇ ਕੱਪੜੇ ਸੀ ਉਹ ਇਹਨਾਂ ਨੇ ਫੂਕਤੇ।
ਹੂੰ।
ਉਦੋਂ ਬਾਅਦ ਜੀ ਜਿਨ੍ਹਾਂ ਦੇ ਘਰੇ ਟਿਊਸ਼ਨ ਪੜ੍ਹਦੀ ਸੀ, ਉਹਨਾਂ ਦੇ ਘਰੇ ਵੀ ਗਈ ਆ ਜੀ।
ਹੂੰ। ਹੂੰ।
ਉਹਨਾਂ ਕਿਹਾ, ਕਹਿੰਦੀ ਆਹ ਆਹ। ਫਿਰ ਕਹਿੰਦੇ ਉਹ ਦੱਸਦੇ ਨੇ, ਕਹਿੰਦੇ ਵੀ ਇਹ ਟਿਊਸ਼ਨ ਪੜ੍ਹਾਉਣ ਵਾਲੇ ਨੇ ਇਹਨੂੰ ਹਟਾਤਾ ਸੀ ਉੱਥੋਂ।
ਅੱਛਾ।
ਕਹਿੰਦੇ ਇਹ ਉਹਨੂੰ ਦੱਸਣ ਲੱਗ ਜਾ ਕਰੇ ਵੀ ਐਂ ਨਹੀਂ ਤੂੰ ਇੱਕਣ ਕਰ। ਪਹਿਲਾਂ ਵੀ ਪਹਿਲਾਂ ਹੀ ਪੜ੍ਹਨ ਨੂੰ ਹੁਸ਼ਿਆਰ ਸੀ ਜੀ।
ਹੁਸ਼ਿਆਰ ਸੀ ਉੱਥੇ,
ਚਲੋ ਜੀ, ਇਹਨੇ ਉਹਨਾਂ ਦੇ ਘਰੇ ਵੀ ਗਈ, ਇਹ ਆਪਦੀ ਸਹੇਲੀ ਦੇ ਘਰੇ ਵੀ ਗਈ।
ਹਾਂ।
ਇਹਨੇ ਸਹੇਲੀ ਦਾ ਜਾ ਕੇ ਕਿਹਾ, ਕਹਿੰਦੀ ਮੇਰੀ ਚੁੰਨੀ ਕਿੱਥੇ ਆ?
ਹਾਂ।
ਉਹ ਕਿਉਂ ਇਹਨੇ ਆਪਦੀ ਸਹੇਲੀ ਨਾਲ ਚੁੰਨੀ ਵਟਾਈ ਸੀ ਕਿਸੇ ਨਾਲ।
ਅੱਛਾ, ਕਿਵੇਂ ਬੰਦੇ ਪੱਗ ਵਟਾ ਲੈਂਦੇ ਨੇ।
ਉਹ ਇਹ ਇੱਕ ਇਹਦੀ ਫੋਟੋ ਵੀ ਹੈਗੀ ਇਹਦੇ ਵਿੱਚ, ਉਹ ਕੁੜੀ ਨਾਲ ਚੁੰਨੀ ਵਟਾਈ ਸੀ। ਇਹਨੇ ਉੱਥੇ ਜਾ ਕੇ ਕਿਹਾ ਵੀ ਮੇਰੀ ਚੁੰਨੀ ਕਿੱਥੇ? ਕਹਿੰਦੀ ਤੇਰੀ ਚੁੰਨੀ ਤਾਂ ਮੈਂ ਫੂਕਤੀ ਸੀ।
ਅੱਛਾ, ਉਹ ਕਹਿੰਦੀ ਕਿ ਵੀ ਮੈਂ
ਉਹ ਕੁੜੀ ਕਹਿੰਦੀ ਹਾਂਜੀ। ਚਲੋ ਜੀ, ਫਿਰ ਯਾਨੀ ਕਿ ਕਾਫੀ ਉੱਥੇ ਲੋਕ ਆਏ, ਇਕੱਲੇ ਇਕੱਲੇ ਉਹਨਾਂ ਨੇ ਸਿਆਣਿਆ। ਉੱਥੇ ਹੋਰ ਵੀ ਇੱਕ ਲਵੇ ਫੌਜੀ ਆ ਬੰਦਾ, ਉਹਨਾਂ ਦੀ ਫੌਜੀ ਪਤਾ ਨੀ ਕੀ ਆ ਜੀ, ਉਹਨਾਂ ਦੇ ਘਰੇ ਵੀ ਗਈ ਇਹ, ਕਾਫੀ ਘਰਾਂ 'ਚ ਮਿਲ ਕੇ ਆਈ। ਉਸ ਤੋਂ ਬਾਅਦ ਇਹ ਜਾਣਾ ਆਉਣ ਲੱਗ ਗਿਆ, ਫਿਰ ਸਕੂਲ 'ਚ ਵੀ ਗਈ ਆ ਉਹਦੇ ਉੱਥੇ।
ਸਕੂਲ 'ਚ ਵੀ ਉੱਥੇ?
ਹਾਂ, ਉੱਥੇ ਸਕੂਲ 'ਚ ਦਾ ਇੱਕ ਟੀਚਰ ਸੀ ਉੱਥੇ, ਉਹਨੂੰ ਜਾ ਕੇ ਮਿਲ ਕੇ ਆਈ। ਉਹਨੇ ਇਹਨੂੰ ਪੈਸੇ ਪੂਸੇ ਵੀ ਦਿੱਤੇ, ਆਪਣੀ 50 50 100 ਰੁਪਏ ਪਤਾ ਨਹੀਂ ਕਿੰਨੇ ਦਿੱਤੇ। ਉਸ ਤੋਂ ਬਾਅਦ ਹੁਣ ਇਹ ਉਹ ਬੰਦੇ ਸਾਡੇ ਪਰਿਵਾਰ 'ਚ ਆਉਂਦੇ ਜਾਂਦੇ ਨੇ ਜੀ। ਲੋਹੜੀ ਦੀਵਾਲੀ ਸਾਡੇ ਜਿੱਦਾਂ ਵੀ ਕੋਈ ਪ੍ਰੋਗਰਾਮ, ਸਾਡਾ ਵਿਆਹ ਹੋਇਆ ਸੀ ਗੁੱਡੀ ਦਾ, ਸਾਡੇ ਵਿਆਹ 'ਚ ਵੀ ਆਏ ਸੀ ਜੀ, ਉਹ ਵੀ ਆਉਂਦੇ ਜਾਂਦੇ ਰਹਿੰਦੇ ਨੇ ਜੀ।
ਸੰਧੂ ਬਾਈ, ਉਹਨਾਂ ਨੇ ਯਕੀਨ ਉਸ ਪਰਿਵਾਰ ਨੇ ਕਰ ਲਿਆ ਸੀ ਵੀ ਇਹ ਸੱਚੀਓ ਸਾਡੀ ਕੁੜੀ ਹੈ ਇਹ?
ਅਸਲ 'ਚ ਅਸੀਂ ਉਹਨਾਂ ਦੀ ਗੱਲਾਂ 'ਤੇ ਯਕੀਨ ਕੀਤਾ। ਇਹ ਜਿਹੜੀਆਂ ਗੱਲਾਂ ਦੱਸਦੀ ਸੀ ਉਹਨਾਂ, ਅਸੀਂ ਬਾਬੇ ਨੂੰ ਦੱਸਤਾ, ਬਾਬੇ ਨੇ ਜਾ ਕੇ ਅਨਾਊਂਸਮੈਂਟ ਕਰਤੀ ਵੀ ਪੰਜ ਨੇ ਇੱਕ ਕੁੜੀ ਮਰੀ ਹੈਗੀ, ਵੀ ਉਹ ਆਪਣੇ ਪਿੰਡ ਦੇ ਦੱਸਦੇ। ਉਦੋਂ ਬਾਅਦ ਉਹ ਆਏ, ਉਹਨਾਂ ਨੇ ਆ ਕੇ ਇਕੱਲੀ ਇਕੱਲੀ ਚੀਜ਼ਾਂ ਪੁੱਛੀਆਂ ਨੇ, ਦੱਸਤੀਆਂ ਉਹਨਾਂ ਨੂੰ ਸਾਰੀਆਂ।
ਅੱਛਾ।
ਉਹਨਾਂ ਨੂੰ ਯਕੀਨ ਹੋ ਗਿਆ। ਫਿਰ ਉਹ ਗੱਡੀਆਂ ਭਰ ਕੇ ਇੱਥੇ ਆਏ ਜੀ। ਫਿਰ ਉਸ ਤੋਂ ਮੈਂ ਉੱਥੇ ਗਿਆ, ਫਿਰ ਇਹਨੇ ਜਾ ਕੇ ਇਕੱਲੇ ਇਕੱਲੇ ਬੰਦੇ ਸਿਆਣੇ ਜੀ, ਫਿਰ ਮੈਨੂੰ ਵੀ ਯਕੀਨ ਹੋ ਗਿਆ ਵੀ ਬਾਕੀ ਇਹ ਗੱਲ ਸੱਚ ਹੈ ਜੀ।
ਅੱਛਾ ਪੁੱਤ, ਹੁਣ ਕੀ ਕੀ ਯਾਦ ਆ ਤੁਹਾਡੇ ਇਸ ਟਾਈਮ?
ਹੁਣ ਤਾਂ ਜਿਨ੍ਹਾਂ ਨੂੰ ਮੈਂ ਮਿਲੀ ਮਿਲੀ ਆ ਉਹਨਾਂ ਨੂੰ ਉਹੀ ਯਾਦ ਆ, ਬਾਕੀ ਸਾਰਾ ਭੁੱਲੀ ਜਾਂਦੀ ਆ।
ਹੁਣ ਕਿਵੇਂ ਵੀ ਦਿਨ ਪਈ ਜਾਂਦੇ ਨੇ, ਉਮਰ ਤੁਹਾਡੀ ਵੱਡੀ ਹੋਈ ਜਾਂਦੀ ਆ, ਕਹਿੰਦੇ ਨੇ ਅਗਰ ਪਿਛਲਾ ਜਨਮ ਕਿਸੇ ਨੂੰ ਯਾਦ ਆ ਤਾਂ ਉਹ ਭੁੱਲ ਜਾਂਦੇ ਨੇ। ਕਿਉਂ ਸੰਧੂ ਭਾਈ, ਐਵੇਂ ਹੁੰਦਾ ਵੀ ਪਿਛਲਾ ਜਨਮ? ਇਹਦਾ ਕੁੜੀ ਦਾ ਕਿੰਨਾ ਕੁ ਫਰਕ ਆ ਪਹਿਲਾਂ ਨਾਲੋਂ, ਵੀ ਮੈਮਰੀ ਕਿੰਨੀ ਕੁ ਮਤਲਬ?
ਪਹਿਲਾਂ ਬਹੁਤ ਜ਼ਿਆਦਾ ਸੀ। ਪਹਿਲਾਂ ਜਿੰਨੀ ਵੀ ਕਹਿ ਦੋ, ਇੱਥੇ ਇਹਦੇ ਨਾਲ ਕੁੜੀ ਪੜ੍ਹਦੀ ਆ, ਉਹ ਇੱਥੇ ਸਾਡੇ ਪਿੰਡ ਵਿਆਹੀ ਵੀ ਆ ਜੀ, ਮੇਰੇ ਪਿੰਡ 'ਚ ਇੱਥੇ ਵਿਆਹੀ ਵੀ ਆ। ਸਾਡਾ ਇੱਕ ਫਰੈਂਡ ਆ ਮੁੰਡਾ, ਉਹਨੂੰ ਵਿਆਹੀ ਵੀ ਆ। ਇਹਦੀ ਜਿਹੜੀ ਪਹਿਲੀ ਸਹੇਲੀ ਸੀ, ਉਹਦਾ ਦਾਦਾ ਕੁੜੀ ਦਾ ਆਇਆ ਸੀ ਇੱਥੇ।
ਅੱਛਾ।
ਤੇ ਦਾਦਾ ਆਇਆ ਗਾ, ਉਹ ਥੋੜ੍ਹਾ ਜਿਹਾ ਉੱਚੀ ਬੋਲਦਾ ਗਾ, ਉਹ ਕਾਹਲਾ ਬੋਲਦਾ ਗਾ। ਉਹ ਜਦੋਂ ਆ ਗਿਆ, ਇਹ ਦੇਖ ਕੇ ਉਹ ਅੰਦਰ ਵੜ ਗਈ।
ਅੱਛਾ।
ਅਸੀਂ ਕਿਹਾ ਕਿਉਂ? ਕਹਿੰਦੀ ਇਹ ਸਾਡੇ ਪਿੰਡ ਦਾ ਗਾ। ਮੈਂ ਕਿਹਾ ਤੂੰ ਅੰਦਰ ਕਾਹਤੋਂ ਵੜ ਗਈ ਫਿਰ, ਤੂੰ ਮਿਲ ਲੈ ਇਹਨੂੰ। ਲੈ ਕਹਿੰਦੀ ਇਹ ਤਾਂ ਉੱਚੀ ਬਾਹਲਾ ਬੋਲਦਾ, ਬਾਹਲਾ ਰੌਲਾ ਪਾਉਂਦਾ ਗਾ।
ਇਹਨੂੰ ਪਤਾ ਸੀ ਪਹਿਲਾਂ ਵੀ।
ਉਹ ਬਾਕੀ ਜੀ ਅਜੇ ਮੇਰੇ ਹਿਸਾਬ ਨਾਲ ਹੋਣਾ ਉਹ, ਬਾਕੀ ਉਹ ਉੱਚੀ ਬੋਲਦਾ ਔਰ ਬਹੁਤ ਤੇਜ਼ ਬੋਲਦਾ ਗਾ।
ਅੱਛਾ ਪੁੱਤ, ਕਈ ਵਾਰੀ ਹੁਣ ਕੋਈ ਯਾਦ ਆਉਂਦੀ ਆ ਘਰ ਦੀ ਉੱਥੇ ਦੀ?
ਨਹੀਂ ਜੀ, ਹੁਣ ਸਾਰਿਆਂ ਨੇ ਮਿਲੇ ਹੋਏ ਆ, ਫਿਰ ਜੇ ਜੀ ਕਰ ਦਿੰਦਾ ਤਾਂ ਡੈਡੀ ਲੈ ਜਾਂਦਾ ਮਿਲਣ।
ਅੱਛਾ, ਫਿਰ ਜਾ ਵੀ ਆਉਂਦੇ ਹੋ ਤੁਸੀਂ?
ਹਾਂਜੀ।
ਤੇ ਹੁਣ ਕਈ ਵਾਰੀ ਅਗਰ ਆਪਾਂ ਕਿਵੇਂ ਮਾਵਾਂ ਦਾ ਜ਼ਿਆਦਾ ਪਿਆਰ ਆਉਂਦਾ ਹੁੰਦਾ ਹੈ ਨਾ, ਉਹ ਮਾਂ ਦਾ ਪਿਆਰ ਆਉਂਦਾ ਜਾਂ ਇਹਦਾ ਆਉਂਦਾ?
ਜੀ ਹੁਣ ਇੱਧਰ ਦੀ ਮੰਮੀ ਦਾ ਆਉਂਦਾ ਗਾ ਜ਼ਿਆਦਾ।
ਇੱਧਰ ਦਾ ਆਉਂਦਾ ਜ਼ਿਆਦਾ।
ਹਾਂਜੀ।
ਵੀ ਉਧਰ ਨਾਲ ਹੁਣ ਤੁਸੀਂ ਹੌਲੀ ਹੌਲੀ ਟੁੱਟਦੇ ਜਾਂਦੇ ਹੋ, ਕਿਵੇਂ ਬੰਦਾ ਵੀ ਅਗਰ ਆਪਾਂ ਦੋਸਤੋ ਕਹੀਏ ਵੀ ਨਾ ਜਾਵੇ ਕਿਤੇ ਜ਼ਿਆਦਾ, ਪਿਆਰ ਘੱਟ ਵੀ ਜਾਂਦਾ ਕਈ ਵਾਰੀ, ਕਿਉਂਕਿ ਹੁਣ ਇਹਦਾ ਕੁੜੀ ਦਾ ਜਨਮ ਉਰੇ ਹੋਇਆ। ਪਰ ਹੁਣ ਅਗਰ ਮੈਂ ਉਸ ਗੱਲ ਦੇ ਉੱਪਰ ਆਵਾਂ ਨਾ ਵੀ ਕਿੰਤੂ ਪਰੰਤੂ ਬਹੁਤ ਲੋਕ ਕਰਦੇ ਨੇ, ਇਸ ਵੀਡੀਓ ਦੇ ਵਿੱਚ ਵੀ ਕਮੈਂਟ ਕਰਨਗੇ ਬਹੁਤ ਲੋਕ, ਲੈ ਯਾਰ ਇਹ ਤਾਂ ਝੂਠ ਬੋਲੀ ਜਾਂਦੇ ਨੇ, ਕੁੜੀ ਆ ਸਿਖਾ ਕੇ ਬਿਠਾਈ ਹੋਈ ਹੈ ਨਾ। ਪਹਿਲਾ ਨੰਬਰ ਤਾਂ ਇੱਕ ਗੱਲ ਇਹ ਆ ਕਿ ਬਾਈ ਨੂੰ ਸਿਖਾ ਕੇ ਬਿਠਾਉਣ ਦੀ ਲੋੜ ਕੋਈ ਨਹੀਂ। ਇੱਕ ਤਾਂ ਮੈਂ ਹੋਰ ਪੜ੍ਹਦਾ ਹੁੰਦਾ, ਮੈਂ ਪਹਿਲਾਂ ਵੀ ਕਈ ਵਾਰੀ ਸਟੋਰੀਆਂ ਇਹੋ ਜਿਹੀਆਂ ਪਾਈਆਂ ਨੇ, ਮੈਂ ਹੋਰ ਵੀ ਦੇਖਿਆ, ਮੈਂ ਕਮੈਂਟ ਕਈ ਵਾਰੀ ਪੜ੍ਹਦਾ ਹੁੰਦਾ, ਵੀ ਜੀ ਕਿਹੜਾ ਦੁਬਾਰੇ ਜਨਮ ਹੁੰਦਾ ਉਹ ਅਮੀਰ ਦਾ ਨਾਮ ਲੈਂਦਾ ਕਿ ਯਾਰ ਮੈਂ ਅਮੀਰ ਘਰੇ ਸੀ, ਪਰ ਇੱਥੇ ਉਲਟਾ ਕੰਮ। ਉੱਥੇ ਵੀ ਥੋੜੀ ਥਿਉਰੀ ਹੈ ਜਿਹੜੀ ਉਹ ਵੀ ਗਲਤ ਆ। ਇਹ ਬਾਈ ਹੈਗਾ ਵਧੀਆ ਠੀਕ ਠਾਕ ਚੰਗੇ ਘਰੋਂ ਆ, ਬਾਈ ਦੀ ਚੰਗੀ ਜ਼ਮੀਨ ਜਾਇਦਾਦ ਆ, ਚੰਗੀਆਂ ਗੱਡੀਆਂ ਬਾਈ ਨੇ ਰੱਖੀਆਂ ਹੋਈਆਂ ਨੇ। ਤੇ ਕਿੱਥੇ ਕੁੜੀ ਦਾ ਪਹਿਲਾਂ ਜਨਮ ਸੀ, ਕਿੱਥੇ ਕੁੜੀ ਕਹਿੰਦੀ ਹੈ, ਉਹਨਾਂ ਦਾ ਵਿਚਾਰਿਆਂ ਦਾ ਠੀਕ ਠਾਕ ਕੰਮ ਆ, ਠੀਕ ਆ ਨਾ। ਵੀ ਕਹਿਣ ਤੋਂ ਭਾਵ ਅਗਰ ਮੈਂ ਦੋਨੇ ਪਾਲੜਿਆਂ ਦੇ ਵਿੱਚ ਦੇਖਾਂ ਤਾਂ ਬਾਈ ਭਾਰੀ ਆ, ਇਹ ਬਾਈ ਕੋਲੇ ਠੀਕ ਆ, ਸੌਖਾ ਬਾਈ ਪੈਸੇ ਟੱਕੇ ਕਨੀਓ। ਤੇ ਆਪਣਾ ਸੰਧੂ ਬਾਈ, ਤੁਹਾਡੇ ਤੇ ਵੀ ਉਂਗਲਾਂ ਉੱਠ ਰਹੀਆਂ ਨੇ, ਕਹਿੰਦੇ ਨੇ ਵੀ ਕੁੜੀ ਝੂਠ ਬੋਲਦੀ ਆ।
ਵੀਰੇ ਪਤਾ ਗੱਲ ਕੀ, ਦੇਖੋ ਨਾ ਤਾਂ ਤੁਸੀਂ ਆਏ ਹੋ, ਸੋ ਤੋਂ ਬਿਨਾਂ ਹੋਰ ਚੈਨਲ ਵੀ ਬਹੁਤ ਆਏ ਨੇ, ਤੁਹਾਨੂੰ ਵੀ ਪਤਾ ਮੈਂ ਵੀ ਇੰਟਰਨੈਸ਼ਨਲ ਚੈਨਲ ਦਾ ਕੰਮ ਕੀਤਾ ਗਾ। ਜਿਹੜੀ ਤੁਸੀਂ ਵੀਡੀਓ ਕਰਨੀ ਆ ਉਹਦਾ ਤੁਹਾਡੇ ਚੈਨਲ ਨੂੰ ਫਾਇਦਾ ਗਾ, ਸਾਨੂੰ ਕੋਈ ਫਾਇਦਾ ਨਹੀਂ। ਮੈਨੂੰ ਕੀ ਲੋੜ ਆ ਝੂਠ ਬੋਲਣ ਦੀ?
ਕੀ ਲੋੜ ਆ? ਬਿਲਕੁਲ।
ਨਾਲ ਤੁਹਾਨੂੰ ਮੈਂ ਦੱਸਦਾ, ਇਹ ਕੁੜੀ ਨੂੰ ਵੀ ਪਤਾ ਗਾ, ਸਾਰੇ ਪਿੰਡ ਨੂੰ ਪਤਾ। ਇਹ ਜਦੋਂ ਸਕੂਲ ਨੂੰ ਜਾਂਦੀ ਸੀ, ਇਹਨੂੰ ਪੁੱਛ ਲਓ ਇਹਦੀ ਡੈਥ ਕਿਵੇਂ ਹੋਈ ਸੀ। ਔਰ ਜਿਹੜੇ ਬੰਦੇ ਤੋਂ ਡੈਥ ਹੋਈ ਸੀ ਉਹ ਬੰਦਾ ਵੀ ਜਿਉਂਦਾ ਅੱਜ, ਧੂਰੀ ਬੱਸ ਦਾ ਡਰਾਈਵਰ, ਉਹ ਬੰਦਾ ਵੀ ਜਿਉਂਦਾ ਅੱਜ ਕਹਿੰਦੇ।
ਅੱਛਾ, ਕਿਹੜੇ ਬੰਦੇ ਦੀ ਬੱਸ ਥੱਲੇ ਆਈ ਸੀ?
ਧੂਰੀ ਬੱਸ ਦੇ ਥੱਲੇ ਆਈ ਸੀ ਇਹ। ਧੂਰੀ ਬੱਸ ਧੂਰੀਓਂ ਚੱਲ ਰਾਏਕੋਟੋਂ ਚੱਲ ਕੇ ਸ਼ੇਰਪੁਰ ਹੋ ਕੇ ਅਲਾਲਾ ਪਿੰਡ ਦੇ ਵਿੱਚ ਦੀ ਹੋ ਕੇ ਧੂਰੀ ਪਹੁੰਚਦੀ ਸੀ।
ਅਜੇ ਤਾਂ ਹੁਣ ਆਉਂਦੀ ਆ ਨਾ ਬੱਸ?
ਉਹ ਬੱਸਾਂ ਸ਼ਾਇਦ ਹਲੇ ਆਉਂਦੀ ਆ ਸ਼ਾਇਦ, ਮੈਨੂੰ ਪਤਾ ਜੀ, ਮੈਨੂੰ ਇੰਨਾ ਜਾਣਕਾਰੀ ਨਹੀਂ। ਬੱਸ ਹੈਗੀ ਆ, ਬੱਸਾਂ ਵਾਲੇ ਵੀ ਹੈਗੇ ਨੇ ਜੀ, ਉਹ ਡਰਾਈਵਰ ਵੀ ਹੈਗਾ ਜਿਹੜੀ ਬੱਸ ਥੱਲੇ ਆਈ ਸੀ ਇਹ। ਜਦੋਂ ਆਪਾਂ ਅਲਾਲਾ ਪਿੰਡ ਤੋਂ ਮੂਲੋਵਾਲ ਨੂੰ ਜਾਂਦੇ ਹਾਂ ਸਕੂਲ ਨੂੰ, ਇੱਕ ਤਾਂ ਮੂਲੋਵਾਲ ਪਿੰਡ ਨੂੰ ਜਾਂਦੇ ਹਾਂ, ਆਪਾਂ ਸਕੂਲ ਨੂੰ ਜਾਂਦੇ ਹਾਂ ਧੰਦੀਵਾਲ ਦੇ ਵਿਚਾਲ ਦੀ, ਅਲਾਲਾ ਪਿੰਡ ਚੋਂ ਨਿਕਲਣ ਸਾਰ ਥੋੜਾ ਜਿਹਾ ਗਾਹਾਂ ਜਾ ਕੇ ਮੋੜ ਪੈਂਦਾ ਇੱਕ।
ਜਾਂਦੇ ਜਾਂਦੇ ਆ। ਪੈਂਦਾ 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 ਪੈਂਦਾ, ਤਿਰਛਾ ਜਿਹਾ ਮੋੜ ਪੈਂਦਾ।
ਇਹ ਹੁਣ ਜਿਵੇਂ ਇਹਦੇ ਦੱਸਣ ਦੇ ਹਿਸਾਬ ਨਾਲ ਇਹ, ਹਾਂਜੀ ਹਾਂ, ਥੋੜਾ ਟੇਪਰ ਜਿਹਾ ਮੋੜ ਪੈਂਦਾ ਗਾ।
ਹਾਂ।
ਇਹਦੀ ਕਿਤਾਬ ਡੇਪੀ ਸੀ ਸਾਈਕਲ ਤੋਂ, ਕਿਸੇ ਕੁੜੀ ਦੀ ਕਿਤਾਬ ਡੇਪੀ, ਇਹ ਉਹ ਕੁੜੀ ਦੀ ਕਿਤਾਬ ਚੱਕਣ ਲੱਗ ਗਈ।
ਬੱਸ ਸਪੀਡ ਤੇ ਆ ਰਹੀ ਹੋਣੀ।
ਹਾਂ, ਇਹ ਕੁੜੀ ਦੀ ਕਿਤਾਬ ਚੱਕ ਕੇ ਜਦੋਂ ਮੁੜਨ ਲੱਗੀ, ਇਹਦਾ ਸੈਂਡਲ ਨਿਕਲ ਗਿਆ।
ਅੱਛਾ।
ਇਹ ਜਿੱਧਰੋਂ ਬੱਸ ਆ ਰਹੀ ਸੀ ਉਧਰ ਨੂੰ ਪਿੱਠ ਕਰਕੇ ਉਹ ਜਾਣ, ਜਦੋਂ ਜਾਣਾ ਇਹਨੇ ਉਧਰ ਨੂੰ ਮੂੰਹ ਕਰ ਮੁੜਨ ਲੱਗੀ, ਇਹ ਬੈਠ ਕੇ ਸੈਂਡਲ ਪਾਉਣ ਲੱਗੀ। ਉੱਥੇ ਬੱਸ ਸੀ ਲੇਟ, ਕੋਈ ਕਹਿੰਦੇ 9 9:30 ਵਜੇ ਦਾ ਟਾਈਮ ਸੀ, 10 ਕੁ ਵਜੇ ਸਕੂਲ ਲਾ ਦਿੰਦੇ ਇਹਨਾਂ ਦਾ, ਸਿਆਲ ਦੇ ਦਿਨ ਸੀ। ਤੇ ਉਦੋਂ ਉਹ ਬੱਸ ਵਾਲਾ ਜਾਂ ਤਾਂ ਮੰਨ ਲਓ ਵੀ ਇਹਦੀ ਕਿਸਮਤ ਮਾੜੀ ਸੀ, ਉਹ ਕਿਤੇ ਬੇਖਿਆਲ ਹੋ ਗਿਆ ਜਾਂ ਉਹਨੂੰ ਪਤਾ ਨਹੀਂ ਲੱਗਿਆ, ਇਹਦੇ ਉੱਪਰ ਦੀ ਬੱਸ ਲੰਘ ਗਈ ਜੀ।
ਬਾਈ ਕੋਈ ਉਸ ਸਮੇਂ ਕੋਈ FIR ਵਗੈਰਾ ਹੋਈ ਸੀ ਕੋਈ?
ਇਹਦਾ ਨਹੀਂ ਕੋਈ ਪਤਾ, ਪਰ ਜਿਹੜੇ ਲੋਕ ਲੈ ਕੇ ਗਏ ਸੀ ਉਹ ਵਾਲੇ ਲੋਕ ਬੈਠੇ ਨੇ ਉੱਥੇ ਲਾਲਾ ਪਿੰਡ 'ਚ।
ਅਗਰ ਅਸੀਂ ਉਹਨਾਂ ਦੇ ਜਾ ਕੇ ਪਤਾ ਕਰਦੇ ਹਾਂ ਤਾਂ।
ਵੀਰੇ ਤੁਸੀਂ ਪਿੰਡ 'ਚ ਜਾ ਕੇ ਐਂ ਪੁੱਛ ਲਓ ਵੀ ਜਿਹੜੀ ਇੱਥੋਂ ਦੀ ਕੁੜੀ ਅਲਾ ਪੰਜ ਗਰੀਆਂ ਜਨਮ ਹੋਇਆ ਵੀ ਉਹਦਾ ਘਰ ਕਿੱਥੇ ਆ। ਕੱਲੇ ਕੱਲੇ ਬੱਚੇ ਨੂੰ ਪਤਾ, ਬਾਹਲਾ ਵੱਡਾ ਪਿੰਡ ਨਹੀਂ ਹੈਗਾ ਉਹ, 1000 1500 ਵੋਟ ਮਸਾਂ ਉਹ ਪਿੰਡ ਦੀ, ਬਾਹਲਾ ਵੱਡਾ ਪਿੰਡ ਨਹੀਂ ਹੈਗਾ, ਛੋਟਾ ਜਿਹਾ ਪਿੰਡ ਹੈਗਾ। ਜਿਹੜੇ ਨਾਲੇ ਇਹਨਾਂ ਦੇ ਇਹਦਾ ਭਰਾ ਵੀ ਇੱਥੇ ਨਹੀਂ ਸੀ, ਉਹਦਾ ਭਰਾ ਬਾਹਰ ਮਸ਼ੀਨ ਤੇ ਗਿਆ ਸੀ, ਇਹਦਾ ਡੈਡੀ ਵੀ ਨਹੀਂ ਹੈਗਾ, ਲੋਕ ਹੀ ਲੈ ਕੇ ਗਏ ਸੀ ਚੱਕ ਕੇ ਇਹਨੂੰ ਹਸਪੀਟਲ 'ਚ, ਉੱਥੇ ਜਾ ਕੇ ਇਹਦੀ ਡੈਥ ਹੋਈ ਹੈ, ਲੋਕਾਂ ਨੂੰ ਵੀ ਪਤਾ ਹੈਗਾ। ਔਰ FIR ਜਿਹੜੀ ਗੱਲ ਕਰਦੇ, ਜਿਹੜਾ ਇਹਦਾ ਡੈਡੀ ਆ ਬਹੁਤ ਹੀ ਨੇਕ ਬੰਦਾ ਹੈਗਾ ਜੀ, ਬਹੁਤ ਹੀ ਮਿਹਨਤ ਕਰਨ ਵਾਲਾ ਬੰਦਾ ਹੈਗਾ, ਕੋਈ ਰੌਲੇ ਝਗੜੇ ਵਾਲਾ ਬੰਦਾ ਨਹੀਂ ਹੈਗਾ।
ਬਾਈ ਕਿਹੜੇ ਸੰਨ ਦੀ ਗੱਲ ਹੈ, ਮੌਤ ਕਿਹੜੇ ਸੰਨ ਚ ਹੋਈ ਤੀ ਜ਼ਿਆਦਾ ਕੁਛ?
ਇਹਦਾ 2008 ਦਾ ਜਨਮ ਆ ਜੀ, ਉਦੋਂ 2 ਵਜੇ 3 ਸਾਲ ਪਹਿਲਾਂ ਦੀ ਗੱਲ ਹੈ ਜੀ ਇਹ, ਸ਼ਾਇਦ 5 ਦੀ ਜਾਂ 6 ਦੀ, ਇੰਨੇ ਕੁ ਦੀ ਗੱਲ ਹੈ ਜੀ।
ਅੱਛਾ, 2000।
ਕਿਉਂ ਮੈਨੂੰ ਇੰਨੀ ਮੈਂ ਵਾਲੀ ਜਾਣਕਾਰੀ ਨਹੀਂ ਲਈ, 5-6 ਦੀ ਗੱਲ ਆ। ਔਰ ਸਾਰਾ ਪਿੰਡ ਗਵਾਹ ਇਹ ਗੱਲ ਦਾ।
ਅੱਛਾ ਬਾਈ।
ਉਹ ਅਲਾਲਾ ਪਿੰਡ ਨੂੰ ਯਕੀਨ ਹੈਗਾ ਵੀ ਸੱਚੀ ਹੈ ਘਟਨਾ?
ਵੀਰ ਜੀ, ਕੱਲੇ ਕੱਲੇ ਬੱਚੇ ਨੂੰ ਪਤਾ ਗਾ। ਹੋਰ ਦੱਸੋ, ਐ ਨਹੀਂ ਵੀ ਕਿਸੇ ਇੱਕ ਬੰਦੇ ਨੂੰ ਪਤਾ, ਇੱਕ ਪਰਿਵਾਰ ਨੂੰ ਪਤਾ ਗਾ। ਸਾਰੇ ਉੱਥੇ ਅਲਾਲਾ ਪਿੰਡ 'ਚ ਵੜਨ ਸਾਹਿਬ ਤੁਸੀਂ ਇਹ ਪੁੱਛ ਲਓ ਵੀ ਇੱਥੇ ਜਿਹੜੀ ਕੁੜੀ ਦਾ ਜਨਮ ਹੋਇਆ, ਪੰਜ ਗਰੀਆਂ ਹੋਇਆਗਾ, ਵੀ ਉਹਦਾ ਘਰ ਕਿੱਥੇ ਆ।
ਇੱਕ ਪੁੱਤ, ਤੁਸੀਂ ਬਿਮਾਰ ਤਾਂ ਨਹੀਂ ਹੈਗੇ?
ਨਹੀਂ ਜੀ।
ਕਿਉਂਕਿ ਮੈਂ ਤਾਂ ਪੁੱਛ ਰਿਹਾ ਸੰਧੂ ਭਾਈ, ਬਹੁਤ ਲੋਕ ਇਨਾਮ ਵੀ ਰੱਖੇ ਬੈਠੇ ਨੇ ਕਿ 5 ਲੱਖ ਦਾ ਇਨਾਮ ਆ ਵੀ ਅਸੀਂ ਸਾਬਤ ਕਰਾਂਗੇ ਕਿ ਕੁੜੀ ਇਹ ਬਿਮਾਰ ਆ।
ਵੀਰੇ, ਤੁਮ ਜਿਹੜੇ ਨੇ ਸਮਝ ਗਿਆ, ਇਹ ਹੋਏ ਨੇ ਵਿਹਲੜ ਇਕੱਠੇ। ਪੰਜਾਬੀ 'ਚ ਤੁਹਾਨੂੰ ਦੱਸ ਦਿੰਦਾ ਗਾ, ਇਹਨਾਂ ਦਾ ਕੰਮ ਕੀ ਹੈ? ਇਹ ਜਿਹੜੇ ਪੁੱਛਿਆ ਪਾਛਿਆ ਦਿੰਦੇ ਨੇ, ਉਹਨਾਂ ਕੋਲ ਜਾ ਵੜਦੇ ਆ ਇਹ। ਉਹਨਾਂ ਕੋਲ ਜਾ ਕੇ ਉਹ ਜੀ ਫਲਾਨਾ ਤੇ ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਜਿਹੜੇ ਆ ਜਾਦੂ ਜਿਹਾ ਕਰਦੇ ਫਿਰਦੇ ਨੇ ਨਾ, ਮੈਂ ਫਿਲਮਾਂ ਬਣਾਉਣਾ ਪੰਜਾਬੀ, ਠੀਕ ਹੈ ਨਾ, ਮੇਰਾ ਵਧੀਆ ਰਿਲੇਸ਼ਨ ਨੇ ਲੋਕਾਂ ਨਾਲ। ਇਹ ਚੀਜ਼ਾਂ ਮੈਂ ਲਿਖ ਕੇ, ਮੈਂ ਵੀਡੀਓ ਫਿਲਮਾ ਕੇ ਬਹੁਤ ਘਰਾਂ ਚਲਾ ਚੁੱਕਿਆ ਗਾ, ਉਹ ਜਿਹੜੀਆਂ ਗੱਲਾਂ ਨੇ। ਪਰ ਜਿਹੜਾ ਇਹ ਪੁਨਰ ਜਨਮ ਹੈਗਾ, ਇਹਦਾ ਨਾ ਤਾਂ ਮੈਨੂੰ ਕੋਈ ਲਾਲਚ ਆ, ਨਾ ਮੇਰੀ ਬੇਟੀ ਨੂੰ ਲਾਲਚ ਆ, ਨਾ ਉਹ ਪਰਿਵਾਰ ਨੂੰ ਲਾਲਚ ਹੈਗਾ, ਠੀਕ ਹੈ ਨਾ। ਇਹ 'ਚ ਕੋਈ ਦੋ ਰਾਵਾਂ ਨਹੀਂ। ਮੇਰਾ ਖੁੱਲ੍ਹਾ ਚੈਲੰਜ ਆ ਵੀ ਜਿਹੜਾ ਮਰਜ਼ੀ ਆਪਦੇ ਆਪ ਨੂੰ ਤਰਕਸ਼ੀਲ ਕਹਾਉਣ ਵਾਲਾ ਆ ਜਾਵੇ, ਪਰ ਜਿਹੜੀ ਉਹ ਗੱਲ ਕਹਿੰਦੇ 5 ਲੱਖ ਰੁਪਇਆ ਨਾਲ ਲੈ ਆਵੇ, ਇੱਥੋਂ ਦੀ ਪਿੰਡ ਦੀ ਪੰਚਾਇਤ ਇਕੱਠੀ ਕਰ ਲਾਂਗੇ, ਕੁੜੀ ਨਾਲ ਗੱਲਾਂ ਕਰ ਲੈਣ, ਜਿਹੜੀ ਗੱਲ ਕੁੜੀ ਕਹੂਗੀ ਉਹ ਪਿੰਡ ਜਾ ਕੇ ਪੁੱਛ ਲੈਣ, ਠੀਕ ਹੈ ਨਾ। ਜਿਹਦੇ ਹੱਥ 'ਚ ਵੀਰੇ ਐਂਡਰਾਇਡ ਫੋਨ ਆ 1500 ਰੁਪਏ ਦਾ, ਉਹ ਵਿਦਵਾਨ ਆ ਹਰ ਇੱਕ ਹੀ ਅੱਜ ਕੱਲ੍ਹ, ਠੀਕ ਹੈ ਨਾ। ਉਹਨੂੰ ਸਮਝਾਉਣਾ ਥੋੜਾ ਸੌਖੀ ਗੱਲ ਨਹੀਂ ਹੈਗੀ, ਠੀਕ ਹੈ ਨਾ। ਬਾਕੀ ਜਿਹੜੇ ਇਹ ਕਹਿੰਦੇ ਨੇ ਵੀ ਅਸੀਂ ਫਲਾਣਾ ਤੇ, ਮੇਰੇ ਵੀ ਕੋਲ ਬਹੁਤ ਮਿੱਤਰ ਨੇ ਵਾਲੇ ਜਿਹੜੇ ਸਿੱਖ ਮਾਰੀ ਤੋਂ ਮੋਟਰਸਾਈਕਲ ਖੜਾ ਕਰ ਛੱਡ ਕੇ ਬਹਿ ਜਾਂਦੇ ਨੇ ਵੀ ਸਿੱਕ ਵੱਜ ਗਈ, ਆਪਾਂ ਫੇਰ ਚੱਲਾਂਗੇ, ਠੀਕ ਹੈ ਨਾ। ਇਹ ਗੱਲਾਂ ਨੇ। ਮੈਨੂੰ ਤਰਕਸ਼ੀਲ ਵਾਲੇ ਇਹ ਤਾਂ ਗੱਲ ਦੱਸ ਦੇਣ, ਉਹ ਜਿੱਥੇ ਕਹਿਣਾ ਮੈਂ ਉਹਨਾਂ ਦੀ ਜੁੱਤੀ 'ਚ ਪਾਣੀ ਪੀ ਦੂੰਗਾ ਵੀ ਉਹ ਕਿਹੜੀ ਚੀਜ਼ ਆ ਤੁਹਾਡੇ ਵਿਗਿਆਨ ਦੀ ਤਿਆਰ ਕੀਤੀ ਵੀ ਜਿਹਦੇ ਨਾਲ ਬੰਦਾ ਬੋਲਦਾ ਗਾ, ਜਿਹਦੇ ਨਾਲ ਬੰਦੇ ਨੂੰ ਭੁੱਖ ਲੱਗਦੀ ਹੈ, ਜਿਹਦੇ ਨਾਲ ਬੰਦਾ ਰੋਟੀ ਖਾਂਦਾ, ਜਿਹਦੇ ਨਾਲ ਬੰਦਾ ਚੱਲ ਫਿਰ ਸਕਦਾ ਗਾ, ਸੌਂਦਾ ਗਾ, ਉੱਠਦਾ ਗਾ, ਉਹ ਚੀਜ਼ ਕਿਹੜੀ ਆ ਵਿਗਿਆਨਕ ਦੇ ਹਿਸਾਬ ਨਾਲ, ਉਹ ਮੈਨੂੰ ਦੱਸ ਦੇਣ। ਮੈਂ ਪਹਿਲਾਂ ਵੀ ਮੈਂ ਫੋਨ ਕਰਕੇ ਕਿਹਾ ਸੀ ਇੱਕ ਤਰਕਸ਼ੀਲ ਵਾਲੇ ਨੂੰ, ਮੈਂ ਕੋਰਟ 'ਚ ਘੜੀਸੂੰਗਾ, ਮੈਂ ਇੰਟਰਨੈਸ਼ਨਲ ਦਾ ਪੱਤਰਕਾਰ ਰਿਹਾਗਾ। ਵੀ ਇਹ ਕਹਿੰਦੇ ਮੇਰੀ ਕੁੜੀ ਬਿਮਾਰ ਆ, ਆਹ ਸੂਟ ਜਿਹੜੇ ਇਹਦੇ ਆਪਦੇ ਸਿਉਂਤੇ ਨੇ ਜੀ, ਆਪਣੇ ਸੂਟ ਇਹ ਆਪ ਸਿਉਂਦੀ ਆ, ਆਪਦੀ ਭੂਆ ਦੇ ਸੂਟ ਸਿਉਂਦੀ ਆ, ਰਿਸ਼ਤੇਦਾਰਾਂ ਦੇ, ਆਪਣੇ ਭੂਆ ਦੀ ਕੁੜੀਆਂ ਦੇ ਸੂਟ ਸਿਉਂ ਕੇ ਦਿੰਦੀ ਆ, ਮੰਜੇ ਬੁਣ ਲੈਂਦੀ ਆ ਇਹ, ਆਹ ਉਮਰ 'ਚ ਮੰਜੇ ਵੀ ਬੁਣ ਲੈਂਦੀ ਆ, ਸੂਟ ਵੀ ਸਿਉਂਦੀ ਆ ਔਰ ਕਢਾਈ ਸਢਾਈ ਦਾ ਕੰਮ ਵੀ ਕਰਦੀ ਆ। ਔਰ ਇਹਨੂੰ ਕਿਸੇ ਨੇ ਦੱਸਿਆ ਨਹੀਂ ਹੈਗਾ, ਇਹ ਆਪ ਹੀ ਲੱਗ ਗਈ ਕਰਨ ਹੌਲੀ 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 ਹੌਲੀ। ਇਹਨੂੰ ਪੁੱਛ ਲਓ, ਹੌਲੀ ਹੌਲੀ ਕਰਦੀ ਕਰਦੀ ਇਹ ਆਪ ਹੀ ਕੰਮ ਕਰਨ ਲੱਗ ਗਈ।
ਅੱਛਾ ਬਾਈ।
ਮੇਰੇ ਨਾਲ ਲੜ ਕੇ ਅੱਜ ਤੋਂ ਇਹਨੇ 3-4 ਸਾਲ ਪਹਿਲਾਂ ਮਸ਼ੀਨ ਲੈ ਕੇ ਆਂਦੀ ਨਵੀਂ।
ਹਾਂ, ਕੱਪੜੇ ਸੀਮਣ ਵਾਲੀ।
ਸੀਣ ਵਾਲੀ ਜੀ। ਫੇਰ ਬਦਲਾ ਕੇ ਹੁਣ ਦੁਬਾਰਾ ਫੇਰ ਨਵੀਂ ਹੋਰ ਲੈ ਕੇ ਆਂਦੀ ਹੈਗੀ।
ਤੇ ਹੁਣ ਅਗਰ ਉਹਦੇ ਨਾਲ ਤੁਹਾਡੀ ਗੱਲ ਹੋਈ, ਕਿਹੜੇ ਇਨਾਮ ਰੱਖੇ ਬੈਠੇ ਨੇ ਤੁਹਾਡੇ ਤੇ ਵੀ ਕੁੜੀ ਝੂਠ ਬੋਲਦੀ ਹੈ, ਗੱਲ ਹੋਈ ਤੁਹਾਡੀ?
ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਮੈਨੂੰ ਕਹਿੰਦੇ ਜੀ ਤੁਸੀਂ ਸਾਨੂੰ 10,000 ਰੁਪਏ ਦਿਓ। ਮੈਂ ਮੇਰਾ ਕੀ ਗਧੀ ਮਰ ਗਈ, ਮੈਂ ਤੁਹਾਨੂੰ 10,000 ਦਊਂਗਾ?
10,000 ਰੁਪਏ ਕਾਹਦਾ ਦਿਓ?
ਕਹਿੰਦੇ ਸਾਨੂੰ ਸਿਕਿਉਰਿਟੀ ਦਿਓ। ਮੈਂ ਕਾਹਦੀ ਸਿਕਿਉਰਿਟੀ ਦੇਵਾਂ? ਤੁਸੀਂ ਮੇਰੇ ਖਾਤਰ ਕੀ ਲੈ ਕੇ ਆਏ ਹੋਗੇ?
ਅੱਛਾ।
ਮੈਂ ਤਾਂ ਬਾਈ ਜੀ 10,000 ਫੇਰ ਦੂੰਗਾ ਜੇ ਮੈਨੂੰ ਕੋਈ ਲਾਲਚ ਹੋਵੇ, ਮੈਂ ਕੋਈ ਝੂਠ ਪਖੰਡ ਬਣਿਆ ਹੋਵੇ।
ਹਾਂ, ਸਹੀ।
ਮੈਂ ਤਾਂ ਸੱਚਾ, ਮੈਂ ਘਰੇ ਬੈਠਾ, ਗੁਰਬਾਣੀ ਨੂੰ ਮੰਨਣ ਵਾਲੇ ਬੰਦੇ ਹਾਂ ਅਸੀਂ, ਕੂਕੇ ਆਂਗੇ, ਭੂਤ ਪ੍ਰੇਤ ਨੂੰ ਅਸੀਂ ਮੰਨਦੇ ਹੈ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਮੰਨਦੇ ਹੈਗੇ, ਠੀਕ ਹੈ ਨਾ। ਜਿਹਨੂੰ ਕੋਈ ਸ਼ੱਕ ਆ, ਆ ਜਾਓ, ਕਰ ਲਓ ਗੱਲਬਾਤ, ਕਰ ਲਓ ਕੁੜੀ ਨਾਲ। ਜੇ ਕਹੋ ਵੀ ਇਹ ਡਾਕਟਰ ਆ ਫਲਾਣਾ ਤੇ ਮੈਂ ਉਹ ਕਰੂੰ, ਮੈਂ ਟੈਸਟ ਕਰੂੰ, ਫਿਰ ਮੇਰੇ ਕੋਲ ਡਾਂਗ ਆ, ਪੰਜਾਬੀ ਸਿੱਧੀ ਗੱਲ ਹੈਗੀ।
ਅਸੀਂ ਕਹਿੰਦੇ ਵੀ ਗੁਰਬਾਣੀ ਦੇ ਹਿਸਾਬ ਨਾਲ ਅਸੀਂ ਚੱਲਦੇ ਹਾਂ। ਗੁਰਬਾਣੀ ਮਰਨ ਲਿਖਾਏ ਮੰਡਲ ਮੈਂ ਆਏ, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਜਲ, ਗੁਰਬਾਣੀ ਦੇ ਸ਼ਬਦ ਨੇ, ਠੀਕ ਹੈ ਨਾ। ਗੁਰਬਾਣੀ ਨੂੰ ਮੰਨਦੇ ਹਾਂ, ਇਹ ਗੱਲ ਸੱਚ ਆ, ਸਾਨੂੰ ਕੋਈ ਲਾਲਚ ਨਹੀਂ, ਕੋਈ ਸਾਨੂੰ ਉਹ ਨਹੀਂ ਹੈਗਾ।
ਬਿਲਕੁਲ ਬਿਲਕੁਲ। ਅਗਰ ਆਪਾਂ ਗੱਲ ਕਰੀਏ ਤਾਂ ਬਾਈ ਦੀ ਉਹੀ ਗੱਲ ਹੈ ਕਿ ਛੋਟੀ ਜਿਹੀ ਬੱਚੀ ਹੈ ਇਹ, ਅਗਰ ਇਹ ਪਿਛਲੇ ਜਨਮ ਦੀਆਂ ਗੱਲਾਂ ਦੱਸਦੀ ਹੈ, ਅੱਛਾ ਦੱਸਦੀ ਕੀ ਹੈ, ਪਿੰਡ ਨੂੰ ਵੀ ਪਤਾ, ਜਿਹੜਾ ਪਿੰਡ ਹੈ, ਦੋ ਪਿੰਡਾਂ ਨੂੰ ਪਤਾ, ਇੱਕ ਪਿੰਡ ਬਾਈ ਹੋਰਾਂ ਦਾ ਹੋ ਗਿਆ, ਇੱਕ ਕਿੱਥੇ ਕੁੜੀ ਦਾ ਪਿੱਛੇ ਜਨਮ ਹੋਇਆ ਸੀ ਉਹਨੂੰ ਪਤਾ ਹੈ ਨਾ। ਫਿਰ ਅਗਰ ਵੀ ਕੋਈ ਗੱਲ ਹੈ ਤਾਂ ਉਹ ਤੱਥਾਂ ਦੇ ਆਧਾਰ ਤੇ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਤੱਥ ਵੀ ਤਾਂ ਹੋਣੇ ਚਾਹੀਦੇ ਨੇ। ਹੁਣ ਬੈਠ ਕੇ ਆਪਾਂ ਕੈਮਰਿਆਂ ਦੇ ਸਾਹਮਣੇ ਨਹੀਂ ਕਹਿ ਸਕਦੇ, ਆਉਣਾ ਪਊਗਾ ਸਾਹਮਣੇ ਬਿਠਾ ਕੇ ਬੱਚੀ ਨਾਲ, ਇਹਦੇ ਫਾਦਰ ਸਾਹਿਬ ਨੇ ਗੁੜੀਆ ਦੇ, ਤੇ ਉਹ ਪਿਛਲਾ ਪਰਿਵਾਰ ਹੈ ਜਿਹੜਾ ਹੈ ਨਾ, ਹੋਰ ਆਪਦੇ ਤਰੀਕੇ ਨਾਲ ਜਾਂਚ ਕਰ ਲੈਣਾ, ਕਿਉਂਕਿ ਇਕੱਲਾ ਪਹਿਲਾ ਕੇਸ ਨਹੀਂ ਹੈਗਾ, ਬਹੁਤ ਸਾਰੇ ਕੇਸ ਆਉਂਦੇ ਨੇ ਇਹ ਜਿਹੇ ਜਿਨ੍ਹਾਂ ਨੂੰ ਕਿ ਪਿਛਲੇ ਜਨਮ ਦੀਆਂ ਕੁਝ ਕੁ ਗੱਲਾਂ ਯਾਦ ਵੀ ਹੁੰਦੀਆਂ ਨੇ। ਇਹ ਕਿਹੜੀ ਆਡੀਅੰਸ ਹੁੰਦੀ ਹੈ, ਇੱਥੇ ਵੀ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਬੰਟੀ ਹੁੰਦੀ ਹੈ। ਕਮੈਂਟ ਪੜ੍ਹ ਲਿਓ, ਕੁਝ ਕੁ ਲੋਕ ਕਹਿਣਗੇ ਵੀ ਹਾਂ ਇਹ ਚੀਜ਼ਾਂ ਹੁੰਦੀਆਂ ਨੇ, ਸਾਡੇ ਪਿੰਡ ਹੈਗਾ ਸੀ ਜਾਂ ਸਾਡੇ ਗੁਆਂਢ 'ਚ ਸੀ, ਸਾਡਾ ਦੋਸਤ ਸੀ, ਹੈ ਨਾ, ਕੋਈ ਇੱਦਾਂ ਦੀ ਵੀ ਬਹੁਤ ਹੁੰਦੇ ਨੇ। ਪਰ ਕੁਝ ਕੁ ਲੋਕ ਕਹਿੰਦੇ ਨੇ ਯਾਰ ਇਹ ਝੂਠ ਹੈ। ਹੁਣ ਬਹੁਤ ਸਾਰੇ ਲੋਕ ਕਹਿਣਗੇ ਇਹ ਤਾਂ ਬਕਵਾਸ ਹੈ ਯਾਰ, ਸਿਖਾ ਕੇ ਬਿਠਾਇਆ ਬਾਈ ਨਾ। ਚੱਲ ਅਸੀਂ ਮੰਨ ਸਕਦੇ ਹਾਂ ਕਿ ਸਾਨੂੰ ਕਿਸੇ ਤਰ੍ਹਾਂ ਦਾ ਆਪਦੇ ਚੈਨਲ ਵਾਸਤੇ ਲਾਲਚ ਹੋ ਸਕਦਾ, ਪਰ ਬਾਈ ਨੂੰ ਕੋਈ ਲਾਲਚ ਨਹੀਂ ਹੈਗਾ ਇਸ ਤੋਂ। ਤੇ ਬਾਈ ਕੋਈ ਹੋਰ ਲੋਕਾਂ ਵਾਸਤੇ ਕੋਈ ਜਾਂਦੇ ਜਾਂਦੇ ਕੋਈ?
ਵੀਰੇ ਜਿਹੜੇ ਜਦੋਂ ਇਹ ਪਹਿਲਾ ਜਨਮ ਹੋਇਆ ਜਿਹਦਾ, ਇਹਦੋਂ ਜਦੋਂ ਉਸ ਟਾਈਮ ਇਹਦੇ ਨਾਲ ਜਿਹੜੇ ਮੁੰਡੇ ਕੁੜੀਆਂ ਪੜ੍ਹਦੇ ਸੀ, ਜਿੱਦਾਂ ਇਹਦੀ ਡੈਥ ਹੋਈ ਸੀ ਉਸ ਦਿਨ ਇਹਨਾਂ ਦੇ ਪਿੰਡ 'ਚ ਮੌਨ ਧਾਰਿਆ ਸੀ।
ਅੱਛਾ ਬਾਈ।
ਔਰ ਉਹ ਬੱਚੇ ਸਕੂਲ ਵਾਲੇ ਮੁੰਡੇ ਕੁੜੀਆਂ ਜਿਹੜੇ ਇਹਦੇ ਨਾਲ ਪੜ੍ਹਦੇ ਸੀ, ਉਹਨਾਂ ਦੇ ਕਮੈਂਟਾਂ ਦੇ ਵਿੱਚ ਆਪਣੇ ਉਹਨਾਂ ਨੇ ਐਡਰੈਸ ਵੀ ਦਿੱਤੇ ਨੇ ਵੀ ਹਾਂ ਇਹ ਕੁੜੀ ਸਾਡੇ ਨਾਲ ਪੜ੍ਹਦੀ ਸੀ, ਇਹਦੀ ਡੈਥ ਹੋਈ ਆ, ਇਹ ਬਾਕੀ ਗੱਲ ਸੱਚੀ ਹੈਗੀ।
ਅੱਛਾ। ਅੱਛਾ, ਵੀਡੀਓ ਦੇ ਕਮੈਂਟਾਂ 'ਚ ਉਹਨੇ ਦੱਸਿਆ।
ਵੀਡੀਓ ਕਮੈਂਟਾਂ 'ਚ। ਔਰ ਮੈਂ ਆਪਦਾ ਨੰਬਰ ਦੱਸਣ ਲੱਗਿਆਗਾ, ਮੇਰਾ ਨੰਬਰ ਹੈ 8437874305। ਜਿਹੜਾ ਵੀ ਕੋਈ ਵਿਦਵਾਨ ਆ ਫੇਸਬੁੱਕ ਵਾਲਾ, WhatsApp ਵਾਲਾ, ਮੇਰੇ ਨਾਲ ਜਦੋਂ ਮਰਜ਼ੀ ਗੱਲ ਕਰ ਸਕਦਾ, ਮੈਨੂੰ ਫੋਨ ਕਰਕੇ ਜਦੋਂ ਮਰਜ਼ੀ ਆ ਕੇ ਗੱਲ ਕਰਦਾ ਬੱਚੀ ਨਾਲ, ਠੀਕ ਹੈ ਨਾ। ਸਾਨੂੰ ਕੋਈ ਲਾਲਚ ਨਹੀਂ, ਕੋਈ ਸਹੀ ਗੁੰਮਰਾਹ ਨਹੀਂ ਕੀਤੇ ਕਿਸੇ ਦੇ। ਮੈਂ ਆਪਦੇ ਘਰੇ ਚੰਗਾ ਖਾਣਾ ਪੀਣਾ, ਮੈਂ ਆਪਦੀ ਮਿਹਨਤ ਮਜ਼ਦੂਰੀ ਕਰਦਾ ਗਾ, ਠੀਕ ਹੈ ਨਾ। ਜੋ ਵੀ ਮੇਰਾ ਕਾਰੋਬਾਰ ਆ, ਮੇਰਾ ਪਿਤਾ ਪੁਰਖੇ ਅਸੀਂ ਕੰਮ ਕਰਦੇ ਹਾਂ, ਆਪਦਾ ਖੇਤੀਬਾੜੀ ਕੰਮ ਕਰਦਾ, ਮੇਰੇ ਕੋਲ ਆਪਣੀ ਟੈਕਸੀਆਂ ਚਲਾਉਣਾ ਮੈਂ, ਠੀਕ ਹੈ ਨਾ।
ਕੰਮ ਕਰਦਾ।
ਸਾਨੂੰ ਕੋਈ ਲਾਲਚ ਨਹੀਂ, ਕੋਈ ਝੂਠ ਫਰੇਬ ਨਹੀਂ ਸਾਡੇ ਕੋਲੇ। ਪਰ ਇੱਕ ਨਾ ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਦੱਸ ਦਿੰਦਾ ਵੀ ਇੱਕ ਮੈਂ ਪਿੱਛੇ ਜਿਹੇ ਦੇਖੀ ਸੀ, ਦੋ ਆਲੇ ਦੁਆਲੇ ਬਹਿ ਕੇ ਵਿਦਵਾਨ ਬਣ ਕੇ, ਇੱਕ ਵਿਚਾਲੇ ਇੱਕ ਮੁੰਡੂੜੂ ਜਿਹਾ ਬਹਿ ਗਿਆ, ਉਹਦਾ ਕੋਈ ਨਾਰਮਲ ਜਿਹਾ ਕੋਈ, ਮੈਂ ਤਾਂ ਕੋਈ ਚੈਨਲ ਵੀ ਮੈਂ ਪਹਿਲੀ ਵਾਰ ਸੁਣਿਆ ਗਾ, ਠੀਕ ਹੈ ਨਾ।
ਹੂੰ ਹੂੰ ਹੂੰ
ਉਹ 'ਤੇ ਉਹ ਸਵਾਲ ਕਰਦਾ ਗਾ, ਔਰ ਜਿਹੜੀ ਉਹ ਵੀਡੀਓ ਚਲਾਉਂਦੇ ਨੇ ਉਹ ਕੱਟ ਕੱਟ ਕੇ ਵੀਡੀਓ ਚਲਾਉਂਦੇ ਨੇ ਕਿਸੇ ਚੈਨਲ ਦੀ, ਜਿਵੇਂ ਤੁਹਾਡੇ ਚੈਨਲ ਦੀ ਵੀਡੀਓ ਕੋਈ ਹੋਰ ਕੱਟ ਕੱਟ ਕੇ ਚਲਾਵੇ, ਇੱਦਾਂ ਕੱਟ ਕੱਟ ਕੇ ਚਲਾਉਂਦੇ ਨੇ, ਉਹ 'ਤੇ ਉਹ ਕਿੰਤੂ ਪਰੰਤੂ ਕਰਦਾ ਗਾ।
ਹੂੰ। ਅੱਛਾ।
ਮੇਰੇ ਉਹਨਾਂ ਖੁੱਲ੍ਹਾ ਚੈਲੰਜ ਆ ਵੀ ਜਾਂ ਤਾਂ ਉਹ ਆ ਜਾਣ ਬਾਜ ਆਪਦੀਆਂ ਹਰਕਤਾਂ, ਜੇ ਆ ਜਾ ਕੇ ਮੇਰੇ ਨਾਲ ਕਰ ਲੈਣ ਗੱਲਾਂ, ਨਹੀਂ ਸਾਈਬਰ ਕ੍ਰਾਈਮ ਰਾਹੀਂ ਸਾਈਬਰ ਸੈੱਲ ਨੂੰ ਕਰਕੇ ਸ਼ਿਕਾਇਤ ਇਹੋ ਜਿਹਾ ਪਰਚਾ ਦਰਜ ਕਰਾਊਂਗਾ, ਨਾਲ ਦਾ ਚੈਨਲ ਬੰਦ ਕਰਾਊਂ, ਨਾਲ ਜਿਹੜੇ ਵਿਦਵਾਨ ਨੇ ਉਹਨਾਂ ਨੂੰ ਠੋਕੂੰਗਾ ਮੈਂ।
ਬਿਲਕੁਲ। ਤੇ
ਨਾਲੇ ਇੱਕ ਨਾ ਵੀਰੇ, ਜਿਹੜੇ ਕਹਿੰਦੇ ਨੇ ਨਾ ਕਾਮਰੇਡ ਆ ਦੂਜੇ ਤਰਕਸ਼ੀਲ ਵਾਲੇ, ਇਹ ਸ਼ਾਂਤੀ ਦੇਵੀ ਇੱਕ ਦਾ ਪੁਨਰ ਜਨਮ ਹੋਇਆਗਾ, ਮੇਰੇ ਕੋਲ ਸਬੂਤ ਪਏ ਨੇ, ਉਹਦੀ ਅੰਗਰੇਜ਼ੀ 'ਚ ਕਿਤਾਬ ਲਿਖੀ ਵੀ ਹੈ, ਇਹੀ ਮਾਰਕਸਵਾਦ ਵਾਲਿਆਂ ਦੀ।
ਅੱਛਾ ਬਾਈ।
ਸ਼ਾਂਤੀ ਦੇਵੀ ਦੇ ਪੁਨਰ ਜਨਮ ਤੇ ਕਿਤਾਬ ਲਿਖੀ ਹੋਈ, ਮੇਰੇ ਕੋਲ ਪ੍ਰੂਫ ਪਿਆ ਇਹ ਗੱਲ ਦਾ। ਇਹ ਕਹਿੰਦੇ ਨਹੀਂ ਹੈਗਾ। ਮੈਨੂੰ ਇਹ ਦੱਸ ਦੇਣ ਵੀ ਕੀ ਚੀਜ਼ ਇਹਨਾਂ ਕੋਲ ਸਬੂਤ ਆ ਵੀ ਇਹ ਨਹੀਂ ਹੈਗਾ। ਮੈਂ ਇਹਦੇ ਨਾਲ ਸਬੂਤ ਵੀ ਹਾਂ ਦੁਬਾਰਾ ਜਨਮ ਹੋਇਆ ਪਿਆ। 5 ਲੱਖ ਰੁਪਇਆ ਨਾਲ ਲੈਣ ਨੂੰ ਪਾਪਾ ਪਿੰਡ ਦੀ ਪੰਚਾਇਤ ਇਕੱਠੀ ਕਰ ਲਾਂਗੇ ਇੱਥੇ, ਉਹਨਾਂ ਨਾਲ ਗੱਲ ਕਰਕੇ ਫਿਰ ਆਪਾਂ ਜਿੱਥੇ ਕਹਿਣ ਉੱਥੇ ਆਪਾਂ ਚੱਲ ਪੜਾਂਗੇ ਜੀ।
ਤੇ ਇੱਕ ਹੋਰ ਜਾਂਦੇ ਜਾਂਦੇ ਚੀਜ਼ ਦਿਖਾ ਦਿੰਦਾ ਕਿ ਗੁੜੀਆ ਜਿਹੜੀ ਇਹ ਨਾ, ਇਹਦੇ ਇੱਕ ਨਿਸ਼ਾਨ ਆ, ਬਾਈ ਹੋਰੀ ਦਿਖਾਉਣਗੇ। ਕਹਿੰਦੇ ਨੇ ਵੀ ਪਿਛਲੇ ਜਨਮ 'ਚ ਗਲਾਸ ਮਾਰਿਆ ਸੀ ਇਹਦੇ ਭਾਈ ਨੇ ਤੇ ਉਹ ਨਿਸ਼ਾਨ ਹਲੇ ਤੱਕ। ਦੱਸਿਓ ਬਾਈ ਇਹਦੇ ਬਾਰੇ ਵੀ।
ਇਹ ਨਾ ਇਹਨੇ ਘੜੀ ਬੰਨ੍ਹ ਲਈ ਸੀ ਜੀ।
ਅੱਛਾ ਜੀ।
ਆਪਣੇ ਗੁੱਟ ਤੇ ਘੜੀ ਬੰਨ੍ਹ ਲਈ।
ਅੱਛਾ ਜੀ।
ਇਹਦੇ ਭਰਾ ਨੇ ਇਹਨੂੰ ਕਹਿੰਦਾ ਵੀ ਘੜੀ ਲਾਹ, ਇਹਨੇ ਕਿਹਾ ਵੀ ਮੈਂ ਲਾਹੁਣੀ ਨਹੀਂ ਹੈਗੀ।
ਹਾਂ।
ਤੇ ਉਹ ਇਹ ਤੋਂ ਵੱਡਾ ਸੀ, ਉਹਨੇ ਇਹਦੇ ਗਲਾਸ ਮਾਰਿਆ ਇੱਥੇ।
ਅੱਛਾ, ਗਲਾਸ ਮਾਰਿਆ ਜੀ।
ਉਸ ਤੋਂ ਬਾਅਦ ਇਹਨੇ ਘੜੀ ਲਾਹ ਕੇ ਉੱਥੇ ਰੱਖਤੀ ਤਾਂ ਜਿਹੜੀ ਇਹਨੇ ਇਸ ਵਾਰ ਜਾ ਕੇ ਚੱਕੀ ਸੀ ਘੜੀ। ਇਹ ਘੜੀ ਦੀ ਪਹਿਲਾਂ ਹੀ ਬਹੁਤ ਸ਼ੌਕੀਨ ਸੀ। ਹੁਣ ਆਹ ਘੜੀ ਇਹਦੀ ਬੰਨ੍ਹੀ ਨੂੰ ਘੱਟੋ ਘੱਟ, ਕਸਮ ਦਾ ਝੂਠ ਨਹੀਂ ਬੋਲਦਾ ਮੈਂ, ਘੱਟੋ ਘੱਟ 4-5 ਸਾਲ ਹੋ ਗਏ ਇਹਨੂੰ।
ਇਹ ਘੜੀ ਬੰਨ੍ਹੀ ਨੂੰ?
ਇਹ ਬੰਨ੍ਹਦੀ ਨੂੰ, ਇਹ ਲਾਹੁੰਦੀ ਨਹੀਂ ਹੈਗੀ ਜਮਾਂ ਹੀ।
ਸ਼ੌਂਕ ਆ ਘੜੀਆਂ ਦਾ।
ਮੈਂ ਕਿਹਾ ਜੀ ਮੀਂਹ ਆਵੇ, ਹਨੇਰੀ ਆਵੇ, ਨਹਾਵੇ, ਜੋ ਮਰਜ਼ੀ ਕਰੇ, ਘੜੀ ਇਹਦੇ ਗੁੱਟ ਤੇ ਆ। ਹੁਣ ਇਹਦਾ ਸੈੱਲ ਮੁੱਕ ਗਿਆ ਸੀ, ਮੈਂ ਇੱਥੋਂ ਮੇਰੇ ਪਿੰਡੋਂ ਘੜੀ ਸਾਜ਼ ਇੱਕ, ਹੁਣ ਜਾ ਕੇ ਮੈਂ ਦਿਖਾਈ, ਉਹਨੇ ਕਹਿੰਦਾ ਘੜੀ ਬੜੀ ਵਧੀਆ, ਮੈਂ ਵੀਰੇ ਇੰਗਲੈਂਡ ਤੋਂ ਆਈ ਹੈਗੀ।
ਹਾਂ।
ਉਹਨੇ ਸੈੱਲ ਪਾ ਕੇ ਦਿੱਤਾ, ਜਿੱਦਣ ਦਾ ਸੈੱਲ ਪਾਇਆ ਉਹਦੀ ਫੇਰ ਬੰਨ੍ਹੀ ਵੀ ਆ।
ਉਹਦੇ ਫੇਰ ਬੰਨ੍ਹੀ ਆ। ਤੇ ਬਾਈ ਠੀਕ ਹੈ ਬਾਈ।
ਠੀਕ ਹੈ ਨਾ, ਘੜੀ ਦੀ ਪਹਿਲਾਂ ਤੋਂ ਸ਼ੌਕੀਨ ਆ ਜੀ।
ਬਾਈ, ਹੋਰ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੇ ਹੋਰ ਨੇ ਜੀ। ਬੇਟਾ ਮੇਰਾ ਪਹਿਲਾਂ ਬਾਹਰ ਜਾ ਕੇ ਆਇਆ ਗਾ, ਹੁਣ ਉਹ ਚੰਡੀਗੜ੍ਹ ਹੈਗਾ ਜੀ।
ਇਹਦੇ ਨਾਲੋਂ ਵੱਡੇ ਨੇ ਗੁੜੀਆਂ ਨਾਲੋਂ?
ਹਾਂ, ਵੱਡੇ ਨੇ ਉਹ। ਮੇਰੇ ਨਾਲ ਡਬਲ ਮੈਰਿਜ ਆ ਜੀ ਮੇਰੀ, ਦੋ ਮੈਰਿਜਾਂ ਨੇ ਮੇਰੀਆਂ।
ਅੱਛਾ ਬਾਈ।
ਉਹ ਪਹਿਲੇ ਮੈਰਿਜ ਨੇ, ਗੁੱਡੀਆ ਮੇਰੀ ਵਿਆਹੀ ਵੀ ਆ, ਮੈਂ ਪੂਰਾ ਵਧੀਆ ਇੱਥੇ ਪੈਲਸ ਦੇ ਵਿੱਚ ਵਿਆਹ ਕੀਤਾ ਸੀ।
ਅੱਛਾ ਜੀ।
ਤੇ ਬੇਟਾ ਮੇਰਾ ਪਹਿਲਾਂ ਬਾਹਰ ਜਾ ਕੇ ਆਇਆ ਗਾ, ਹੁਣ ਉਹ ਚੰਡੀਗੜ੍ਹ ਹੈਗਾ, ਟੈਕਸੀ ਚਲਾਉਂਦਾ ਉੱਥੇ ਜੀ।
ਇਹ ਆਪਣੇ ਦੂਜੇ ਵਿਆਹ ਤੋਂ ਆ ਗੁੜੀਆ?
ਇਹ ਦੂਸਰੇ ਵਿਆਹ ਦੀ ਗੁੱਡੀ ਆ, ਇੱਕੋ ਹੀ ਗੁੱਡੀ ਆ ਜੀ ਇਹ।
ਇਕੱਲੀ ਗੁੱਡੀ ਹੈ।
ਹਾਂ ਹਾਂ।
ਤੇ ਇਹ ਵੀਰ ਤੁਹਾਡਾ ਇਹ?
ਇਹ ਮੇਰਾ ਭਰਾ ਦਾ ਬੇਟਾ ਹੈਗਾ, ਇਹ ਇਹਨਾਂ ਨੂੰ ਟਿਊਸ਼ਨ ਪੜ੍ਹਾਉਂਦੀ ਆ ਇਹ।
ਅੱਛਾ, ਇੱਕ ਹਾਂ ਇਹ ਵੀ ਤੁਸੀਂ ਕਹਿ ਰਹੇ ਸੀ ਵੀ ਇਹ ਕਿਹੜੇ ਇਹਨਾਂ ਨਾਲੋਂ ਵੱਡੇ ਨੇ, ਉਹਨਾਂ ਨੂੰ ਵੀ ਇਹ ਛੋਟੀ ਕੁੜੀ ਟਿਊਸ਼ਨ ਪੜ੍ਹਾਉਂਦੀ ਆ।
ਹਾਂ, ਇਹ ਹੁਣ 9ਵੀਂ ਚ ਹੋਈ ਆ, ਉਹ 10ਵੀਂ 11ਵੀਂ ਚ ਨੇ, ਉਹਨਾਂ ਨੂੰ ਇਹ ਟਿਊਸ਼ਨ ਪੜ੍ਹਾਉਂਦੀ ਹੈਗੀ।
ਅੱਛਾ ਜੀ।
ਜੇ ਉਹ
ਇਹ ਕਿਵੇਂ ਮੰਨਦੇ ਹੋ, ਦੇਖਦੇ ਹੋ ਵੀ ਪਿਛਲੇ ਜਨਮ ਦਾ ਕੋਈ?
ਅਸਲ 'ਚ ਵੀਰੇ ਪਤਾ ਕੀ, ਜਿਵੇਂ ਕੱਪੜੇ ਸਿਉਣ ਸਿੱਖ ਗਈ, ਬੁਣਨ ਸਿੱਖ ਗਈ, ਮੰਜੇ ਬੁਣਦੀ ਆ, ਇਹ ਸਾਰਾ ਪਿਛਲੇ ਜਨਮ ਵਾਲਾ ਹੀ ਇਹਦਾ। ਠੀਕ ਹੈ ਨਾ?
ਪਿਛਲੇ ਜਨਮ ਦਾ।
ਇਹ ਜਿਹੜੇ ਤਰਕਸ਼ੀਲ ਕਹਿੰਦੇ ਨੇ ਕੁੜੀ ਬਿਮਾਰ ਹੁੰਦੀ ਹੈ ਜੀ, 7-8 ਸਾਲਾਂ ਬਾਅਦ ਬਿਮਾਰੋਂ ਹਟ ਜਾਂਦੀ ਹੈ, ਇਹਦੀ ਉਮਰ ਅੱਜ 13 ਸਾਲ ਹੈ ਜੀ।
13 ਸਾਲ ਦਾ।
ਠੀਕ ਹੈ ਨਾ? ਚੀਜ਼ਾਂ ਜ਼ਰੂਰ ਭੁੱਲ ਗਈ।
ਸੂਟ ਸੀਮ ਲੈਂਦੀ ਆ, ਮੰਜੇ ਬੁਣ ਲੈਂਦੀ ਆ।
ਇਹ ਮੰਜੇ ਆਪ ਬੁਣਦੀ ਆ। ਆਹ ਸੂਟ ਪਹਿਲਾਂ ਤਾਂ ਕੋਲ ਮਸ਼ੀਨ ਹੋਰ ਸੀ, ਫਿਰ ਮੇਰੇ ਨਾਲ ਲੜ ਕੇ ਹੁਣ ਨਵੀਂ ਮਸ਼ੀਨ ਦੁਬਾਰਾ ਫੇਰ ਲੈ ਕੇ ਆਈ ਆ ਜੀ। ਤੁਸੀਂ ਮੈਂ ਲੇਡੀਜ਼ ਕੱਪੜੇ ਤੁਸੀਂ ਨਾਮ ਉਹ ਦੇ ਦਿਓ, ਨਾਪ ਫੜਾ ਜਾਓ ਜੀ, ਇਹਨੇ ਨਾ ਸੁਣ ਸੀਨ ਸਿਉਂ ਕੇ ਦੇ ਦੇਣਾਗਾ, ਜਦੋਂ ਮਰਜ਼ੀ ਸਮਾ ਲਓ।
ਅੱਛਾ ਜੀ।
ਇਹ ਕਹਿੰਦੇ ਤਰਕਸ਼ੀਲ ਵਾਲੇ ਕਹਿੰਦੇ ਨੇ ਬਿਮਾਰ ਆ ਬੱਚਾ, ਬਿਮਾਰੀ ਹੁੰਦੀ ਆ। ਇਹ ਜਿਹੜਾ ਬਿਮਾਰ ਉਹ ਨਾ ਤਾਂ ਸੀ ਨਹੀਂ ਸਕਦਾ ਨਾ।
ਹੂੰ। ਬਿਲਕੁਲ।
ਸਕੂਲ 'ਚ ਜਾ ਕੇ ਪੁੱਛ ਲਓ ਜੀ, ਇੰਨੀ ਸਾਊ ਹੈਗੀ, ਇੰਨੀ ਸਿਆਣੀ ਹੈਗੀ, ਸਕੂਲ 'ਚ ਇੱਕ ਦਿਨ ਤਾਂ ਲਾਂਭਾ ਨਹੀਂ ਆਇਆ ਜੀ।
ਲਾਂਭਾ ਨਹੀਂ ਹੈ, ਬਿਲਕੁਲ। ਤਾਂ ਤੁਸੀਂ ਨੇ ਸਾਰੀ ਬਾਈ ਦੀ ਗੱਲਬਾਤ ਸੁਣੀ, ਸਟੋਰੀ ਸੁਣੀ ਤੁਸੀਂ ਨੇ ਸਾਰੀ, ਹੈ ਨਾ? ਗੁੜੀਆ ਕਹਿੰਦੀ ਵੀ ਮੈਨੂੰ ਹੁਣ ਥੋੜ੍ਹਾ ਕਿਵੇਂ ਮੈਂ ਵੱਡੀ ਹੁੰਦੀ ਜਾਂਦੀ ਆ, ਮੈਨੂੰ ਥੋੜ੍ਹਾ ਜਿਹਾ ਜਿਹੜੀ ਯਾਦਦਾਸ਼ਤ ਆ ਨਾ ਉਹ ਘੱਟ ਹੁੰਦੀ ਜਾਂਦੀ ਆ ਪਿਛਲੇ ਜਨਮ ਵਾਲੀ ਕਿਹੜੀ ਹੈਗੀ ਆ। ਇਹ ਹੋਰ ਵੀ ਮੈਂ ਇੱਕ ਕਰਿਆ ਸੀ, ਉਹ ਉਹਨਾਂ ਦੀ ਵੀ ਇਹੀ ਕਹਿਣਾ ਸੀ ਕਿ ਅਸੀਂ ਹੁਣ ਜਿਵੇਂ ਜਿਵੇਂ ਸਾਡੀ ਉਮਰ ਵੱਡੀ ਹੁੰਦੀ ਜਾਂਦੀ ਹੈ ਤਾਂ ਅਸੀਂ ਭੁੱਲਦੇ ਜਾਂਦੇ ਹਾਂ ਪਿਛਲੀਆਂ ਗੱਲਾਂ। ਵੈਸੇ ਅਗਰ ਆਪਾਂ ਗੱਲ ਕਰੀਏ, ਕੁਝ ਲੋਕ ਕਿੰਤੂ ਪਰੰਤੂ ਕਰਦੇ ਨੇ, ਪਰ ਦੇਖਿਆ ਤਾਂ ਆਪਾਂ ਨੇ ਰੱਬ ਨੂੰ ਵੀ ਨਹੀਂ, ਮੰਨਦੇ ਆ ਨਾ ਆਪਾਂ। ਕੁਝ ਕੁ ਚੀਜ਼ਾਂ ਹੁੰਦੀਆਂ ਨੇ, ਯਕੀਨ ਕੁਝ ਕਰਦੇ ਨੇ। ਅਗਰ ਨਹੀਂ ਯਕੀਨ ਕਰਨਾ ਕਿਸੇ ਨੇ ਤਾਂ ਨਾ ਕਰੋ, ਪਰ ਅਗਰ ਕੋਈ ਗੱਲ ਕਰਨੀ ਹੈ ਤਾਂ ਤੱਥਾਂ ਦੇ ਆਧਾਰ 'ਤੇ ਜ਼ਰੂਰ ਕਰੋ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਰ ਸਕਦੇ ਹੋ, ਨਾ ਵਧੀਆ ਲੱਗੀ ਹੋਵੇ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਹੀ ਹੈਰਾਨ ਤੇ ਪਰੇਸ਼ਾਨ ਕਰਨ ਵਾਲੀ ਵੀਡੀਓ ਸੀ। ਤੁਸੀਂ ਦੇਖੋ, ਜਿਹੜੀ ਲੜਕੀ ਏ, ਸਿੱਖ ਸਰਦਾਰ ਜਿਹੜੀ ਪੈਦਾ ਹੋਈ ਏ, ਉਹ ਅੱਜ ਤੋਂ ਕੁਝ ਸਾਲ ਪਹਿਲੇ ਜਦੋਂ ਉਹਦੀ ਡੈਥ ਹੋਈ, ਉਹ ਇੱਕ ਰਕਸ਼ਾ ਡਰਾਈਵਰ ਦੇ ਘਰ ਪੈਦਾ ਹੋਈ ਸੀ ਤੇ ਜਿਹੜੇ ਤਿਉਹਾਰ ਤੇ ਉਹਦੀ ਡੈਥ ਹੋਈ ਤੇ ਉਸ ਤੋਂ ਬਾਅਦ ਉਹਦੇ ਨਾਲ ਜਿਹੜੀਆਂ ਜਿਹੜੀਆਂ ਚੀਜ਼ਾਂ ਹੋਈਆਂ, ਉਹਨੂੰ ਹੁਣ ਪ੍ਰੈਜ਼ੈਂਟ ਦੇ ਅੰਦਰ ਉਹ ਸਾਰੀਆਂ ਚੀਜ਼ਾਂ ਯਾਦ ਨੇ। ਉਹ ਦੱਸ ਰਹੀ ਹੈ ਕਿ ਮੇਰੇ ਦੋਸਤ ਕਿਹੜੇ ਸੀ, ਮੈਂ ਕਿਹੜੇ ਸਕੂਲ ਦੇ ਅੰਦਰ ਪੜ੍ਹਦੀ ਸੀ ਤੇ ਮੇਰੇ ਨਾਲ ਜੋ ਜੋ ਵੀ ਵਾਪਰਿਆ, ਉਹਨੂੰ ਹਰ ਇੱਕ ਚੀਜ਼ ਯਾਦ ਹੈ। ਇਹ ਚੀਜ਼ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੀ ਹੈ ਤੇ ਇੱਕ ਸਿੱਖ ਸਰਦਾਰ ਜਿਹੜਾ ਇੰਟਰਵਿਊ ਲੈ ਰਿਹਾ, ਉਹ ਵੀਡੀਓ ਦੇ ਅੰਦਰ ਉਹ ਆਪ ਸਾਰਾ ਕੁਝ ਤੁਹਾਨੂੰ ਦਿਖਾ ਰਿਹਾ ਹੈ। ਉਹ ਲੜਕੀ ਖੁਦ ਬਿਆਨ ਕਰ ਰਹੀ ਹੈ ਕਿ ਮੇਰੇ ਨਾਲ ਇਹ ਚੀਜ਼ਾਂ ਹੋਈਆਂ, ਮੇਰੇ ਸਿਰ ਦੇ ਅੰਦਰ ਗਲਾਸ ਲੱਗਾ ਤੇ ਪ੍ਰੈਜ਼ੈਂਟ ਦੇ ਅੰਦਰ ਜਿਹੜਾ ਪਾਸਟ ਦੇ ਅੰਦਰ ਉਹਦੇ ਨਾਲ ਜਿਹੜੀਆਂ ਚੀਜ਼ਾਂ ਹੋਈਆਂ ਨੇ, ਉਹ ਇਸ ਟਾਈਮ ਉਹਦੇ ਸਿਰ ਦੇ ਅੰਦਰ ਉਹ ਗਲਾਸ ਦੇ ਨਿਸ਼ਾਨ ਵੀ ਨੇ। ਇਹ ਚੀਜ਼ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੀ ਹੈ। ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸਲਾਮ ਦੇ ਅੰਦਰ ਦੂਸਰੇ ਜਨਮ ਦਾ ਜਿਹੜਾ ਕਨਸੈਪਟ ਹੈ, ਉਹ ਬਿਲਕੁਲ ਵੀ ਨਹੀਂ ਹੈ। ਇਸਲਾਮ ਦੇ ਅੰਦਰ ਇੱਕ ਵਾਰੀ ਤੁਸੀਂ ਪੈਦਾ ਹੋਣਾ ਹੈ ਤੇ ਜਦੋਂ ਤੁਹਾਡੀ ਡੈਥ ਹੋਣੀ ਹੈ, ਉਸ ਤੋਂ ਬਾਅਦ ਤੁਸੀਂ ਦੁਬਾਰਾ ਪੁਨਰ ਜਨਮ ਤੁਹਾਡਾ ਜਿਹੜਾ ਉਹ ਨਹੀਂ ਹੈਗਾ। ਤੇ ਤੁਸੀਂ ਇਹ ਚੀਜ਼ ਮੈਨੂੰ ਦੱਸਣੀ ਹੈ ਕਿ Sikhism ਦੇ ਅੰਦਰ ਪੁਨਰ ਜਨਮ ਜਿਹੜਾ ਉਹਦਾ ਕਨਸੈਪਟ ਹੈ ਵੇ, ਜ਼ਰੂਰ ਕਮੈਂਟਸ ਕਰਕੇ ਦੱਸਣਾ ਹੈ। ਲੇਕਿਨ ਬਾਕੀ ਇਹ ਚੀਜ਼ ਜਿਹੜੀ ਹੈ ਵੀਡੀਓ ਦੇਖੀ ਹੈ, ਇਹਨੇ ਬਹੁਤ ਜ਼ਿਆਦਾ ਹੈਰਾਨ ਕੀਤਾ ਹੈ ਕਿ ਉਸ ਲੜਕੀ ਦੇ ਨਾਲ ਜੋ ਚੀਜ਼ਾਂ ਪਾਸਟ ਦੇ ਅੰਦਰ ਹੋਈਆਂ ਨੇ, ਉਹ ਪ੍ਰੈਜ਼ੈਂਟ ਦੇ ਅੰਦਰ ਵੀ ਚੀਜ਼ਾਂ ਹੋ ਰਹੀਆਂ ਨੇ ਤੇ ਇਹ ਚੀਜ਼ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੀ ਹੈ, ਬਹੁਤ ਜ਼ਿਆਦਾ ਪਰੇਸ਼ਾਨ ਕਰਨ ਵਾਲੀ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।